ਸੇਵਾ ਕੀਤੀ ਜਾਏਗੀ। ਜਾਂ ਦੋ ਦਿਨ ਜਿਹੜਾ ਹੈ ਸ਼੍ਰੀ ਦਰਬਾਰ ਸਾਹਿਬ ਉਹਨਾਂ ਨੇ ਸੇਵਾ ਨਿਭਾਈ ਸੇਵਾਦਾਰ ਵਜੋਂ ਤੇ ਅੱਜ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੇ ਵਿੱਚ ਮੌਜੂਦ ਰਹਿਣਗੇ। ਹਾਲਾਂਕਿ ਇੱਥੇ ਸੁਰੱਖਿਆ ਦਾ ਹੁਣ ਬੜਾ ਸਖਤ ਪਹਿਰਾ ਕੀਤਾ ਗਿਆ। ਸੋ ਸੇਵਾਦਾਰ ਵਜੋਂ ਪਹਿਰੇਦਾਰੀ ਕਰਨਗੇ ਸੁਖਬੀਰ ਸਿੰਘ ਬਾਦਲ। ਤਖਤ ਸ਼੍ਰੀ ਕੇਸਗੜ੍ਹ ਸਾਹਿਬ ਵਿਖੇ ਸਖਤ ਸੁਰੱਖਿਆ ਹੇਠ ਇੱਕ ਘੰਟੇ ਤੱਕ ਉਹਨਾਂ ਵੱਲੋਂ ਇੱਥੇ ਸੇਵਾ ਨਿਭਾਈ ਜਾਏਗੀ। ਸ਼੍ਰੀ ਦਰਬਾਰ ਸਾਹਿਬ ਦੇ ਬਾਹਰ ਸੁਖਬੀਰ ਸਿੰਘ ਬਾਦਲ ਤੇ ਜੋ ਬੀਤੇ ਦਿਨ ਹਮਲਾ ਹੋਇਆ, ਉਸ ਹਮਲੇ ਮਗਰੋਂ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਸੁਰੱਖਿਆ ਦਾ ਬੜਾ ਹੀ ਸਖਤ ਹੁਣ ਪਹਿਰਾ ਕਰ ਦਿੱਤਾ ਗਿਆ ਹੈ ਅਤੇ ਇਸ ਨੂੰ ਲੈ ਕੇ ਕੋਈ ਵੀ ਢਿੱਲਮੱਠ ਨਹੀਂ ਵਰਤੀ ਜਾ ਰਹੀ। ਜਿਸ ਤਰ੍ਹਾਂ ਨਾਲ ਬੀਤੇ ਦਿਨ ਇਹ ਹਮਲਾ ਹੋਇਆ, ਇੱਥੇ ਹਾਲਾਂਕਿ ਕੋਈ ਨੁਕਸਾਨ ਹੋਣੋਂ ਜ਼ਰੂਰ ਬਚਾ ਰਿਹਾ। ਸੋ ਸਾਡੇ ਨਾਲ ਸਾਡੇ ਸਹਿਯੋਗੀ ਮਨਜੋਤ ਅਤੇ ਜਗਜੀਤ ਇਸ ਵੇਲੇ ਜੁੜ ਚੁੱਕੇ ਨੇ। ਪਹਿਲਾਂ ਮਨਜੋਤ ਕੋਲ ਚੱਲਦੇ ਹਾਂ। ਮਨਜੋਤ, ਜਿਸ ਤਰ੍ਹਾਂ ਦੇ ਨਾਲ ਬੀਤੇ ਦਿਨ ਜੋ ਸੁਖਬੀਰ ਸਿੰਘ ਬਾਦਲ ਤੇ ਹਮਲਾ ਹੋਇਆ, ਯਕੀਨਨ ਉਸ ਤੋਂ ਬਾਅਦ ਲਗਾਤਾਰ ਕਈ ਸਵਾਲ ਤਾਂ ਉੱਠ ਰਹੇ ਨੇ, ਜਾਂਚ ਹੋ ਰਹੀ ਹੈ, ਲੇਕਿਨ ਅੱਜ ਸ਼੍ਰੀ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਵਿਖੇ ਉਹਨਾਂ ਨੇ ਸੇਵਾ ਨਿਭਾਣੀ ਹੈ। ਕੀ ਕੁਝ ਉਸ ਨੂੰ ਲੈ ਕੇ ਤਿਆਰੀ ਔਰ ਇੱਥੇ ਤਸਵੀਰ ਨਜ਼ਰ ਆ ਰਹੀ ਹੈ?
ਰਾਧਾ, ਜਿਸ ਤਰੀਕੇ ਦੇ ਨਾਲ ਗੱਲ ਕਰੀ ਤਾਂ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਵਿੱਚ ਸੇਵਾ ਨਿਭਾਉਣ ਤੋਂ ਬਾਅਦ ਅੱਜ ਦਾ ਦਿਨ ਜਿਹੜਾ ਹੈਗਾ ਉਹ ਤਖਤ ਸ੍ਰੀ ਕੇਸਗੜ੍ਹ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਵਿਖੇ ਸੇਵਾ ਨਿਭਾਉਣ ਦਾ ਦਿਨ ਹੈ। ਤਾਂ ਕੁਝ ਸਮੇਂ ਬਾਅਦ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉੱਥੇ ਪਹੁੰਚਣਗੇ, ਉਹ ਸੇਵਾਦਾਰ ਵਜੋਂ ਸੇਵਾ ਨਿਭਾਉਣਗੇ। ਤਾਂ ਉਸ ਤੋਂ ਪਹਿਲਾਂ ਤਸਵੀਰਾਂ ਮੇਰੇ ਪਿੱਛੇ ਦੇਖੋਗੇ, ਸਾਰਾ ਰਸਤਾ ਜਿਹੜਾ ਪੁਲਿਸ ਨੇ ਆਪਣੇ ਕਬਜ਼ੇ ਦੇ ਵਿੱਚ ਲਿਆ ਔਰ ਪੁਲਿਸ ਤਮਾਮ ਉਹਨਾਂ ਲੋਕਾਂ ਦੀ ਜਾਂਚ ਪੜਤਾਲ ਵੀ ਕਰ ਰਹੀ ਹੈ, ਤਲਾਸ਼ੀ ਵੀ ਕਰ ਰਹੀ ਹੈ। ਔਰ ਉਸ ਤੋਂ ਬਾਅਦ ਦੇਖੀਏ ਤਾਂ ਜਿਹੜੇ ਪੁਲਿਸ ਦੇ ਤਮਾਮ ਉਹ ਸੀਨੀਅਰ ਅਧਿਕਾਰੀ ਜਿਹੜੇ ਨੇ ਇਸ ਜਗ੍ਹਾ ਦੇ ਉੱਪਰ ਪਹੁੰਚੇ ਹੋਏ ਔਰ ਹਰੇਕ ਤਰ੍ਹਾਂ ਦਾ ਸੁਰੱਖਿਆ ਦਾ ਜਿਹੜਾ ਪੁਖਤਾ ਪ੍ਰਬੰਧ ਹੈ ਉਹ ਕੀਤਾ ਗਿਆ। ਐਸਐਸਪੀ ਸ਼੍ਰੀ ਅਨੰਦਪੁਰ ਸਾਹਿਬ ਜਿਹੜੇ ਰੂਪਨਗਰ ਨੇ ਉਹ ਸਾਡੇ ਨਾਲ ਨੇ, ਗੁਰਲੀਤ ਸਿੰਘ ਖੁਰਾਣਾ। ਸਰ, ਕਿਸ ਤਰੀਕੇ ਦੇ ਨੇ ਪੁਖਤਾ ਪ੍ਰਬੰਧ ਹੁਣ ਸ਼੍ਰੀ ਅਨੰਦਪੁਰ ਸਾਹਿਬ ਕੀਤੇ ਗਏ ਨੇ, ਫੋਰਸ ਜਿਹੜੀ ਲਗਾਈ ਗਈ ਹੈ, ਸਿਵਲ ਦੇ ਵਿੱਚ ਵੀ ਲਗਾਈ ਗਈ ਹੈ ਔਰ ਅੰਦਰ ਬਾਹਰ ਕਿਸ ਤਰੀਕੇ ਦੇ ਪ੍ਰਬੰਧ ਨੇ?
ਪੂਰੇ ਪੁਖਤਾ ਪ੍ਰਬੰਧ ਪਹਿਲਾਂ ਵੀ ਪੁਲਿਸ ਨੇ ਕੀਤੇ ਸੀਗੇ ਅੰਮ੍ਰਿਤਸਰ ਸਾਹਿਬ ਵਿੱਚ ਵੀ, ਇੱਥੇ ਵੀ ਆਪਾਂ we will ensure hundred percent security ਔਰ ਜਿੱਥੇ ਜਿੱਥੇ ਉਹਨਾਂ ਦਾ ਹੈਗਾ ਸੇਵਾ ਕਰਨ ਦਾ ਉੱਥੇ ਆਪਾਂ ਆਪਣੇ ਬੰਦੇ ਲਾਏ ਹੋਏ ਨੇ, ਨਾਲ ਸਾਡੇ ਟਾਸਕ ਫੋਰਸ ਵੀ ਹੈਗੀ ਹੈ ਤੇ we will ensure hundred percent fool proof security.
Sir, ਜਿਸ ਤਰੀਕੇ ਦੇ ਨਾਲ ਅੰਮ੍ਰਿਤਸਰ ਦੇ ਵਿੱਚ ਜੋ ਵਰਤਾਰਾ ਹੋਇਆ, ਸੋ ਉਸ ਨੂੰ ਲੈ ਕੇ ਹੁਣ ਤੁਸੀਂ ਕਿਵੇਂ ਜਿਹੜੇ ਬੰਦੇ ਆਇਡੈਂਟੀਫਾਈ ਕਰ ਰਹੇ ਹੋ ਵੀ ਕਿਹੜਾ ਕਿਹੜਾ ਬੰਦਾ ਕੋਈ ਸਸਪੈਕਟ ਜਿਹੜਾ ਹੈਗਾ ਉਹ ਆ ਤਾਂ ਨਹੀਂ ਰਿਹਾ ਅੰਦਰ, ਇਸ ਤਰੀਕੇ ਦੇ ਕੀ ਪ੍ਰਬੰਧ ਨੇ ਖਾਸ?
ਸਾਡੇ ਫ੍ਰਿਸਕਿੰਗ ਦੇ ਡੋਰਸ ਲੱਗੇ ਹੋਏ ਨੇ, ਆਪਾਂ ਉੱਥੇ ਚੈਕਿੰਗ ਵੀ ਕਰ ਰਹੇ ਹੈਗੇ, ਬਾਕੀ ਜਿਹੜੇ ਸਸਪੀਸ਼ੀਅਸ ਬੰਦੇ ਹੈਗੇ ਉਹਨਾਂ ਤੇ ਵੀ ਸਾਡੀ ਨਿਗਾਹ ਹੈਗੀ ਹੈ। ਔਰ ਜਿਹੜਾ ਹੈਗਾ ਕਾਫੀ ਚੰਗਾ ਕੰਮ ਸਾਡੇ ਮੁਲਾਜ਼ਮ ਨੇ ਕੱਲ ਉੱਥੇ ਕੀਤਾ, ਜਿਹੜਾ ਕਿ ਇੱਕ ਬੜਾ ਵੱਡਾ ਜਿਹੜਾ ਹੈਗਾ ਇੱਕ ਇਨਸੀਡੈਂਟ ਬਚਾਇਆ ਹੈਗਾ ਉਹਨੇ ਹੋਣ ਤੋਂ। ਤੇ ਮੈਂ ਉਸੇ ਤਰੀਕੇ ਦੇ ਨਾਲ ਆਸ ਕਰਦਾ ਕਿ ਸਾਡੀ ਫੋਰਸ ਜਿਹੜੀ ਇੱਥੇ ਹੈਗੀ ਉਹ ਵਧੀਆ ਤਗੜੇ ਹੋ ਕਰਕੇ ਕੰਮ ਕਰੇਗੀ। ਅਸੀਂ ਇੱਥੇ ਸਾਰੇ ਹਾਜ਼ਰ ਹੈਗੇ ਹਾਂ ਔਰ ਜਿਹੜੀ ਵੀ ਸੇਵਾ ਦਾ ਟਾਈਮ ਹੈਗਾ we will ensure ਕਿ ਇੱਥੇ hundred percent fool proof security ਰਹੇ।
ਸਰ, ਆਊਟਰ ਏਰੀਆ ਜਾਂ ਜਿਹੜਾ ਇਨਰ ਏਰੀਆ ਉੱਥੇ ਕੋਈ ਨਾਕਾਬੰਦੀ ਵਗੈਰਾ ਵੀ ਇਸ ਤਰੀਕੇ ਦੀ ਕੀਤੀ ਗਈ ਜਾਂ ਫਿਰ ਹਰੇਕ ਬੰਦੇ ਨੂੰ ਅੰਦਰ ਆਉਣ ਦੀ ਇਜਾਜ਼ਤ ਹੈਗੀ?
ਇੱਥੇ ਆਪਾਂ ਨਾਰਮਲ ਤੌਰ ਤੇ ਵੀ ਜਿਹੜਾ ਹੈਗਾ ਆਪਾਂ ਨਾਕੇਬੰਦੀ ਕਰਦੇ ਹਾਂ, ਚੈਕਿੰਗ ਵਗੈਰਾ ਕਰਦੇ ਹਾਂ ਔਰ ਅੱਜ ਵੀ ਸਾਡੇ ਨਾਕੇ ਲੱਗੇ ਹੋਏ ਨੇ। ਅਸੀਂ we will ensure ਜਿਹੜਾ ਸਿਕਿਉਰਿਟੀ ਹੈਗੀ ਹੈ ਉਹ ਬਿਲਕੁਲ ਅਪ ਟੂ the mark ਹੋਵੇ। ਆਪਣੀ ਥ੍ਰੀ ਲੇਅਰਡ ਸਿਕਿਉਰਿਟੀ ਹੈਗੀ ਐਂਡ we will ensure ਕਿ ਸਾਰਾ ਕੁਝ ਬਿਲਕੁਲ ਠੀਕ ਠਾਕ ਬਿਨਾਂ ਕਿਸੇ ਵਿਘਨ ਤੋਂ ਪੂਰਾ ਹੋਵੇ।
ਬਿਲਕੁਲ ਬਿਲਕੁਲ ਤਰ੍ਹਾਂ ਦਾ ਇਹ ਐਸਐਸਪੀ ਰੋਪੜ ਸੀਗੇ, ਰੂਪਨਗਰ ਗੁਲਨੀਤ ਖੁਰਾਣਾ।
ਜੀ
ਔਰ ਉਸ ਤੋਂ ਬਾਅਦ ਗੱਲ ਕਰੀ ਤਾਂ ਇਹ ਜਿਹੜੀ ਹੈਗੀ ਹੈ ਐਸਜੀਪੀਸੀ ਟਾਸਕ ਫੋਰਸ ਦੇ ਅਧਿਕਾਰੀ ਨੇ, ਕਰਮਚਾਰੀ ਨੇ, ਔਰ ਤਮਾਮ ਇਹਨਾਂ ਲੇਅਰਸ ਦੇ ਵਿੱਚ ਜੇ ਗੱਲ ਕਰੀ ਤਾਂ ਸਭ ਤੋਂ ਪਹਿਲਾਂ ਜਦੋਂ ਗੁਰਦੁਆਰਾ ਸਾਹਿਬ ਦੇ ਅੰਦਰ ਦਾਖਲ ਹੁੰਦੇ ਆ ਤਾਂ ਉੱਥੋਂ ਰਸਤੇ ਦੇ ਵਿੱਚ ਜਿਹੜੀ ਹੈ ਉਹ ਡੋਰ ਜਿਹੜੇ ਲਗਾਏ ਗਏ ਨੇ, ਜਿਨ੍ਹਾਂ ਦੇ ਵਿੱਚ ਬਾਡੀ ਸਕੈਨਰ ਲੱਗੇ ਹੋਏ, ਤਾਂ ਜੋ ਹਰੇਕ ਜਿਹੜਾ ਵਿਅਕਤੀ ਕੋਈ ਵੀ ਅੰਦਰ ਦਰਬਾਰ ਸਾਹਿਬ ਦੇ ਵਿੱਚ ਦਾਖਲ।
ਸੋ ਇੱਥੇ ਤਸਵੀਰਾਂ ਲਗਾਤਾਰ ਦਿਖਾ ਰਿਹਾ, ਸਾਡੇ ਨਾਲ ਸਾਡੇ ਸਹਿਯੋਗੀ ਜਗਜੀਤ ਵੀ ਜੁੜੇ ਰਹੇ, ਉਹਨਾਂ ਕੋ ਵੀ ਚਲਦੇ ਆ, ਉਹਨਾਂ ਤੋਂ ਜਾਣਕਾਰੀ ਲੈਂਦੇ ਆ। ਜਗਜੀਤ, ਜਿਸ ਤਰ੍ਹਾਂ ਦੇ ਨਾਲ ਬੀਤੇ ਦਿਨ ਜੋ ਕੁਝ ਵੀ ਹਾਦਸਾ ਵਾਪਰਿਆ ਉਹ ਆਪਣੇ ਆਪ ਦੇ ਵਿੱਚ ਬੜਾ ਹੀ ਜ਼ਿਆਦਾ ਗੰਭੀਰ ਹੈ ਪੂਰਾ ਮਾਮਲਾ ਸੀ, ਲੇਕਿਨ ਅੱਜ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਸੇਵਾ ਨਿਭਾਣੀ ਹੈ। ਯਕੀਨਨ ਪੁਲਿਸ ਲਈ ਵੀ ਹੁਣ ਬੜੀ ਵੱਡੀ ਚੁਣੌਤੀ ਹੈ ਕਿ ਪੂਰਾ ਸੁਰੱਖਿਆ ਦਾ ਘੇਰਾ ਹੋਰ ਵਧਾਇਆ ਗਿਆ ਹੋਵੇਗਾ।
ਜੀ ਬਿਲਕੁਲ ਰਾਧਾ, ਪੁਲਿਸ ਦੇ ਲਈ ਅੱਜ ਬੜੀ ਵੱਡੀ ਚੁਣੌਤੀ ਹੈ, ਕਿਉਂਕਿ ਜਿਸ ਤਰੀਕੇ ਦੀ ਘਟਨਾ ਦਰਬਾਰ 'ਚ ਹੋਈ ਹੈ ਉਹ ਘਟਨਾ ਦੁਬਾਰਾ ਨਾ ਹੋਵੇ, ਉਸ ਨੂੰ ਲੈ ਕੇ ਪੁਲਿਸ ਜਿਹੜੀ ਅੱਜ ਪੂਰੀ ਤਰ੍ਹਾਂ ਦੇ ਨਾਲ ਮੁਸਤੈਦ ਜਿਹੜੀ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਦੇਖੀ ਜਾ ਰਹੀ ਹੈ। ਤਾਂ ਇੱਥੇ ਜੇਕਰ ਗਿਣਤੀ ਦੀ ਗੱਲ ਕਰਾਂ ਤਾਂ ਚਾਰ ਸੌ ਤੋਂ ਸਾਢੇ ਚਾਰ ਸੌ ਜਿਹੜਾ ਪੁਲਿਸ ਮੁਲਾਜ਼ਮ ਹੈ ਜਿਹੜਾ ਉਹ ਸੁਰੱਖਿਆ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਜਿਹੜਾ ਤੈਨਾਤ ਕੀਤਾ ਗਿਆ, ਜਦਕਿ ਐਸਜੀਪੀਸੀ ਵੱਲੋਂ ਵੀ ਸੌ ਤੋਂ ਵੀ ਵੱਧ ਜਿਹੜੇ ਟਾਸਕ ਫੋਰਸ ਦੇ ਜਿਹੜੇ ਸੇਵਾਦਾਰ ਨੇ ਉਹ ਇੱਥੇ ਤੈਨਾਤ ਕੀਤੇ ਗਏ ਨੇ। ਤਸਵੀਰਾਂ ਦੇ ਵਿੱਚ ਮੈਂ ਤੁਹਾਨੂੰ ਦਿਖਾ ਦਿੰਦਾ, ਮੈਟਲ ਡਿਟੈਕਟਰ ਵਗੈਰਾ ਪੁਲਿਸ ਵੱਲੋਂ ਲਗਾਏ ਗਏ ਨੇ, ਥਾਂ ਥਾਂ ਦੇ ਉੱਤੇ ਸੀਸੀਟੀਵੀ ਕੈਮਰੇ ਲਗਾਏ ਗਏ ਨੇ। ਔਰ ਜੇਕਰ ਗੱਲ ਕੀਤੀ ਜਾਵੇ ਲੀਡਰਸ਼ਿਪ ਦੀ ਤਾਂ ਅਕਾਲੀ ਦਲ ਦੀ ਲੀਡਰਸ਼ਿਪ ਦਾ ਵੀ ਇੱਥੇ ਪੁੱਜਣਾ ਸ਼ੁਰੂ ਹੋ ਗਿਆ। ਡਾਕਟਰ ਦਲਜੀਤ ਸਿੰਘ ਚੀਮਾ ਇੱਥੇ ਜਿਹੜੇ ਨੇ ਉਹ ਪਹੁੰਚ ਚੁੱਕੇ ਨੇ, ਉਹਨਾਂ ਦੇ ਨਾਲ ਅਰਸ਼ਦੀਪ ਸਿੰਘ ਕਲੇਰ ਨੇ, ਸਰਬਜੀਤ ਸਿੰਘ ਝਿੰਜਰ ਨੇ, ਗੁਰਪ੍ਰੀਤ ਸਿੰਘ ਰਾਜੂ ਖੰਨਾ ਨੇ। ਵੱਡੀ ਗਿਣਤੀ ਦੇ ਵਿੱਚ ਜਿਹੜੀ ਅਕਾਲੀ ਦਲ ਦੀ ਜਿਹੜੀ ਲੀਡਰਸ਼ਿਪ ਹੈ ਉਹ ਵੀ ਇੱਥੇ ਜਿਹੜੀ ਹੈ ਉਹ ਪਹੁੰਚਣਾ ਸ਼ੁਰੂ ਹੋ ਗਈ ਤੇ ਕੁਝ ਦੇਰ ਬਾਅਦ ਸੁਖਬੀਰ ਸਿੰਘ ਬਾਦਲ ਵੀ ਜਿਹੜੇ ਨੇ ਉਹ ਇੱਥੇ ਪਹੁੰਚ ਜਾਣਗੇ ਤੇ ਇੱਥੇ ਜਿਹੜੀ ਸੇਵਾ ਉਹਨਾਂ ਵੱਲੋਂ ਕੀਤੀ ਜਾਣੀ ਹੈ। ਤਖਤ ਸਾਹਿਬ ਦੇ ਬਿਲਕੁਲ ਥੱਲੇ ਜਿੱਥੇ ਪੌੜੀਆਂ ਨੇ ਉੱਥੇ ਸੁਖਬੀਰ ਸਿੰਘ ਬਾਦਲ ਹੋਰੀ ਜਿਹੜੇ ਨੇ ਉਹ ਬੈਠ ਕੇ ਜਿਹੜੀ ਉਹ ਸੇਵਾ ਜਿਹੜੀ ਕਰਨਗੇ, ਬਰਛਾ ਹੱਥ ਦੇ ਵਿੱਚ ਫੜ ਕੇ ਸੇਵਾ ਜਿਹੜੀ ਉਹਨਾਂ ਨੂੰ ਲਗਾਈ ਗਈ ਹੈ ਉਹ ਕਰਨਗੇ। ਤਾਂ ਉਸ ਤੋਂ ਬਾਅਦ ਗੁਰਬਾਣੀ ਦਾ ਕੀਰਤਨ ਸਰਵਣ ਜਿਹੜਾ ਕਰਨਗੇ। ਗੁਰਬਾਣੀ ਕੀਰਤਨ ਸਰਵਣ ਕਰਨ ਤੋਂ ਬਾਅਦ ਜਿਹੜੇ ਭਾਂਡਿਆਂ ਦੀ ਜਿਹੜੀ ਸੇਵਾ ਲੰਗਰ ਹਾਲ ਦੇ ਵਿੱਚ ਜਾ ਕੇ ਉਹ ਵੀ ਜਿਹੜੀ ਕਰਨ ਦੀ ਜਾਣਕਾਰੀ ਹੈ। ਜਦਕਿ ਜਿਹੜੀ ਬਾਕੀ ਦੀ ਅਕਾਲੀ ਲੀਡਰਸ਼ਿਪ ਹੈਗੀ ਉਸ ਨੂੰ ਜਿਸ ਤਰੀਕੇ ਦੀ ਜਿਹੜੀਆਂ ਤਨਖਾਹ ਜਿਹੜੀ ਲਗਾਈ ਗਈ ਹੈ ਉਹ ਉਸ ਤਰੀਕੇ ਦੇ ਨਾਲ ਜਿਹੜੀ ਭਾਵੇਂ ਕਿ ਟਾਇਲਟ ਸਾਫ਼ ਕਰਨ ਦੀ ਸੇਵਾ ਹੋਵੇ ਜਾਂ ਹੋਰ ਵੱਖ-ਵੱਖ ਜਿਹੜੀਆਂ ਸੇਵਾਵਾਂ ਨੇ ਉਹ ਵੀ ਜਿਹੜੀ ਬਾਕੀ ਲੀਡਰਸ਼ਿਪ ਆ ਉਹ ਕਰੇਗੀ। ਤਾਂ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਨੇ ਉਹ ਇੱਥੇ ਜਿਹੜੇ ਆਉਣ ਵਾਲੇ ਨੇ ਉਹਨਾਂ ਨੂੰ ਚੈੱਕ ਕੀਤਾ ਜਾ ਰਿਹਾ ਚੰਗੀ ਤਰ੍ਹਾਂ ਦੇ ਨਾਲ, ਮੈਟਲ ਡਿਟੈਕਟਰ ਦੇ ਨਾਲ ਚੈੱਕ ਕੀਤਾ ਜਾ ਰਿਹਾ। ਪੁਲਿਸ ਦੀ ਜਿਹੜੀ ਹੈ ਤਿੱਖੀ ਜਿਹੜੀ ਹੈ ਬਾਜ਼ ਜਿਹੜੀ ਅੱਖ ਆ ਉਹ ਅੱਜ ਜਿਹੜੀ ਪੁਲਿਸ ਜਿਹੜੀ ਆ ਉਹ ਦਿਖਾ ਰਹੀ ਹੈ ਇੱਥੇ, ਤਾਂ ਜੋ ਜਿਹੜੀ ਜਿਹੜੀ ਕੱਲ ਘਟਨਾ ਹੋਈ ਆ ਉਸ ਤਰੀਕੇ ਦੀ ਘਟਨਾ ਦੁਬਾਰਾ ਨਾ ਹੋ ਸਕੇ। ਤਾਂ ਇਸ ਲਈ ਹਰ ਆਉਣ ਜਾਣ ਵਾਲੇ ਜਿਹੜੀ ਸੰਗਤ ਹੈ ਉਸ ਨੂੰ ਵੀ ਜਿਹੜਾ ਇੱਥੇ ਕੇਸਗੜ੍ਹ ਸਾਹਿਬ ਦੇ ਵਿੱਚ ਜਿਹੜਾ ਚੈੱਕ ਕੀਤਾ ਜਾ ਰਿਹਾ। ਇਹ ਉਹ ਗੇਟ ਹੈ ਜਿੱਥੋਂ ਜਿਹੜੀ ਸੰਗਤ ਜਿਹੜੀ ਆਉਂਦੀ ਹੈ ਤੇ ਇੱਥੋਂ ਹੀ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉਹ ਆਉਣਗੇ। ਤਾਂ ਇਸ ਸਾਰੇ ਏਰੀਏ ਨੂੰ ਪੂਰੀ ਤਰ੍ਹਾਂ ਦੇ ਨਾਲ ਪੁਲਿਸ ਵੱਲੋਂ ਸੀਲ ਕੀਤਾ ਗਿਆ। ਵੱਡੀ ਗਿਣਤੀ ਦੇ ਵਿੱਚ ਜਿਹੜੇ ਪੁਲਿਸ ਮੁਲਾਜ਼ਮ ਨੇ ਉਹ ਇੱਥੇ ਤੈਨਾਤ ਨੇ ਤੇ ਹਰ ਜਿਹੜਾ ਵਿਅਕਤੀ ਹੈ ਜਿਹੜਾ ਵੀ ਕੇਸਗੜ੍ਹ ਸਾਹਿਬ ਵਿਖੇ ਆ ਰਿਹਾ, ਸੰਗਤ ਦੇ ਰੂਪ ਦੇ ਵਿੱਚ ਆ ਰਿਹਾ, ਤਾਂ ਉਸ ਨੂੰ ਵੀ ਜਿਹੜਾ ਚੈੱਕ ਕੀਤਾ ਜਾ ਰਿਹਾ। ਉਸ ਦੇ ਜਿਹੜੇ ਹੱਥ ਦੇ ਵਿੱਚ ਕਿਸੇ ਦੇ ਬੈਗ ਹੈ ਜਾਂ ਕੋਈ ਹੋਰ ਵਸਤੂ ਹੈ, ਹਰ ਚੀਜ਼ ਨੂੰ ਜਿਹੜਾ ਪੁਲਿਸ ਹੈ ਬੜੀ ਮੁਸਤੈਦੀ ਦੇ ਨਾਲ ਜਿਹੜਾ ਚੈੱਕ ਕਰ ਰਹੀ ਹੈ। ਔਰ ਅਫਸਰਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਐਸਐਸਪੀ ਰੋਪੜ ਗੁਲਨੀਤ ਸਿੰਘ ਖੁਰਾਣਾ ਤੋਂ ਇਲਾਵਾ ਵੱਡੀ ਗਿਣਤੀ ਦੇ ਵਿੱਚ ਐਸਪੀ, ਕਈ ਡੀਐਸਪੀ, ਜਿਹੜੇ ਇੰਸਪੈਕਟਰ ਰੈਂਕ ਦੇ ਅਫਸਰ ਨੇ ਵੱਡੀ ਗਿਣਤੀ ਦੇ ਵਿੱਚ ਇੱਥੇ ਜਿਹੜੇ ਉਹ ਤੈਨਾਤ ਕੀਤੇ ਗਏ ਨੇ, ਤਾਂ ਜੋ ਜਿਹੜੀ ਸੁਰੱਖਿਆ ਦੇ ਵਿੱਚ ਕਿਸੇ ਕਿਸਮ ਦੀ ਜਿਹੜੀ ਕਮੀ ਨਾ ਰਹਿ ਜਾਵੇ, ਇਸ ਨੂੰ ਯਕੀਨੀ ਜਿਹੜਾ ਪੁਲਿਸ ਨੂੰ ਪੁਲਿਸ ਵੱਲੋਂ ਜਿਹੜੀ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ।
ਜੀ
ਪਰ ਇਹ ਦੇਖਣਾ ਬੜਾ ਅਹਿਮ ਰਹੇਗਾ ਵੀ ਜਦੋਂ ਸੁਖਬੀਰ ਸਿੰਘ ਬਾਦਲ ਆਉਂਦੇ ਨੇ ਤਾਂ ਕਿਸ ਤਰੀਕੇ ਦਾ ਜਿਹੜਾ ਸੁਰੱਖਿਆ ਘੇਰਾ ਉਹਨਾਂ ਦੇ ਆਲੇ ਦੁਆਲੇ ਜਾਂ ਉਹਨਾਂ ਦੇ ਨਜ਼ਦੀਕ ਜਿਹੜਾ ਉਹ ਬਣਾਇਆ ਜਾਵੇਗਾ, ਤਾਂ ਜੋ ਜਿਹੜੀ ਫਿਰ ਤੋਂ ਜਿਹੜੀ ਅਣਸੁਖਾਵੀ ਜਿਹੜੀ ਘਟਨਾ ਜਿਹੜੀ ਉਹ ਨਾ ਵਾਪਰੇ। ਜਿਸ ਤਰੀਕੇ ਦੇ ਨਾਲ ਦਰਬਾਰ ਸਾਹਿਬ ਵਿਖੇ ਜਿਹੜੀ ਘਟਨਾ ਵਾਪਰੀ ਤਾਂ ਉਸ ਤਰੀਕੇ ਦੀ ਦੁਬਾਰਾ ਕੋਈ ਹਰਕਤ ਨਾ ਹੋਵੇ, ਦੁਬਾਰਾ ਕੋਈ ਜਿਹੜਾ ਵਿਅਕਤੀ ਹੈ ਉਹ ਉਸ ਜਗ੍ਹਾ ਦੇ ਉੱਤੇ ਇਸ ਜਗ੍ਹਾ ਤੇ ਉੱਤੇ ਆ ਕੇ ਕੋਈ ਅਜਿਹੀ ਹਰਕਤ ਨਾ ਕਰੇ, ਇਸ ਨੂੰ ਲੈ ਕੇ ਜਿਹੜੀ ਪੁਲਿਸ ਹੈ ਉਹ ਪੂਰੀ ਤਰ੍ਹਾਂ ਦੇ ਨਾਲ ਮੁਸਤੈਦ ਹੈ। ਜੀ ਰਾਧਾ।
ਬਿਲਕੁਲ, ਪੁਲਿਸ ਪੂਰੀ ਤਰ੍ਹਾਂ ਦੇ ਨਾਲ ਮੁਸਤੈਦ ਹੈ, ਕਿਉਂਕਿ ਜੋ ਘਟਨਾ ਬੀਤੇ ਦਿਨ ਵਾਪਰੀ ਆਪਣੇ ਆਪ ਬਹੁਤ ਹੀ ਗੰਭੀਰ, ਹਾਲਾਂਕਿ ਉਸ ਦੀ ਜਾਂਚ ਹੋਣੀ ਚਾਹੀਦੀ ਹੈ ਔਰ ਉਹ ਉਸ ਦੀ ਹੋ ਵੀ ਰਹੀ ਹੈ, ਲੇਕਿਨ ਪੁਲਿਸ ਦੇ ਜੋ ਬਿਆਨ ਨੇ ਔਰ ਜਿਸ ਤਰ੍ਹਾਂ ਦੇ ਨਾਲ ਇਹ ਸਾਰਾ ਘਟਨਾਕ੍ਰਮ ਹੋਇਆ, ਉਹ ਕਈ ਤਰ੍ਹਾਂ ਦੀਆਂ ਜਿਹੜੀਆਂ ਕਮੀਆਂ ਵੱਲ ਵੀ ਇਸ਼ਾਰਾ ਕਰਦਾ। ਲੇਕਿਨ ਇੱਥੇ ਕਿਉਂਕਿ ਸੰਗਤ ਦਾ ਆਣਾ ਜਗਜੀਤ ਲਗਾਤਾਰ ਹੀ ਜਾਰੀ ਰਹਿੰਦਾ ਹੈ, ਲੇਕਿਨ ਸੰਗਤ ਨੂੰ ਕੋਈ ਦਿੱਕਤ ਨਾ ਆਏ ਇਸ ਨੂੰ ਵੀ ਯਕੀਨੀ ਜ਼ਰੂਰ ਬਣਾਇਆ ਜਾ ਰਿਹਾ ਹੋਏਗਾ।
ਜੀ ਬਿਲਕੁਲ, ਸੰਗਤ ਨੂੰ ਫਿਲਹਾਲ ਤਾਂ ਪਰੇਸ਼ਾਨੀ ਤਾਂ ਇਸ ਤਰ੍ਹਾਂ ਦੀ ਕੋਈ ਨਹੀਂ, ਪਰ ਇੱਕ ਗੱਲ ਜ਼ਰੂਰ ਹੈ ਵੀ ਸੰਗਤ ਨੂੰ ਚੈੱਕ ਜ਼ਰੂਰ ਕੀਤਾ ਜਾ ਰਿਹਾ।
ਜੀ
ਸੰਗਤ ਦੇ ਕੋਲ ਕੋਈ ਵੀ ਸਮਾਨ ਹੈ, ਕੋਈ ਵੀ ਵਸਤੂ ਲੈ ਕੇ ਜਿਹੜੀ ਸੰਗਤ ਕੋਈ ਵੀ ਆ ਰਿਹਾ, ਸੰਗਤ ਰੂਪੀ ਕੋਈ ਵੀ ਵਿਅਕਤੀ ਆ ਰਿਹਾ, ਤਾਂ ਉਸ ਨੂੰ ਇੱਥੇ ਪੁਲਿਸ ਵੱਲੋਂ ਜਿਹੜਾ ਉਹ ਚੈੱਕ ਜ਼ਰੂਰ ਕੀਤਾ ਜਾ ਰਿਹਾ, ਤਾਂ ਜੋ ਕੋਈ ਅਜਿਹੀ ਜਿਹੜੀ ਵਸਤੂ ਆ ਉਹ ਗੁਰਦੁਆਰਾ ਸਾਹਿਬ ਦੇ ਕੰਪਲੈਕਸ ਦੇ ਵਿੱਚ ਨਾ ਚਲੀ ਜਾਵੇ ਜਿਸ ਦੇ ਨਾਲ ਕੋਈ ਨੁਕਸਾਨ ਹੋ ਸਕੇ। ਤਾਂ ਇਸ ਨੂੰ ਲੈ ਕੇ ਨੂੰ ਜਿਹੜੀ ਗੰਭੀਰਤਾ ਹੈ ਪੁਲਿਸ ਵੱਲੋਂ ਜ਼ਰੂਰ ਜਿਹੜੀ ਹੈ ਉਹ ਦਿਖਾਈ ਜਾ ਰਹੀ ਹੈ। ਸੀਨੀਅਰ ਅਫਸਰ ਖਾਸ ਤੌਰ ਦੇ ਉੱਤੇ ਬਾਰ-ਬਾਰ ਜਿਹੜੇ ਪੁਲਿਸ ਮੁਲਾਜ਼ਮਾਂ ਨੂੰ ਹਦਾਇਤ ਦਿੰਦੇ ਨਜ਼ਰ ਆਏ ਨੇ, ਪ੍ਰੈਕਟਿਸ ਕਰਾਉਂਦੇ ਵੀ ਨਜ਼ਰ ਆਏ ਨੇ ਵੀ ਤਾਂ ਜੋ ਜੇਕਰ ਕੋਈ ਅਜਿਹੀ ਘਟਨਾ ਹੁੰਦੀ ਹੈ ਤਾਂ ਉਸ ਦੇ ਨਾਲ ਨਜਿੱਠਿਆ ਕਿਸ ਤਰ੍ਹਾਂ ਦੇ ਨਾਲ ਜਾਵੇ, ਉਸ ਨੂੰ ਲੈ ਕੇ ਜਿਹੜੀ ਟ੍ਰੇਨਿੰਗ ਹੈ ਉਹ ਪੁਲਿਸ ਦੇ ਜਿਹੜੇ ਜਵਾਨ ਨੇ ਉਹਨਾਂ ਨੂੰ ਖਾਸ ਤੌਰ ਦੇ ਉੱਤੇ ਸੀਨੀਅਰ ਅਧਿਕਾਰੀਆਂ ਨੂੰ ਵੱਲੋਂ ਦਿੰਦੇ ਹੋਏ ਵੀ ਦੇਖਿਆ ਗਿਆ, ਤਾਂ ਜੋ ਜੇਕਰ ਕੋਈ ਅਜਿਹੀ ਹਰਕਤ ਕਰਦਾ ਤਾਂ ਉਸ ਨੂੰ ਮੌਕੇ ਦੇ ਉੱਤੇ ਕਿਸ ਤਰ੍ਹਾਂ ਦੇ ਨਾਲ ਕਾਬੂ ਕਰਨਾ, ਇਸ ਗੱਲ ਨੂੰ ਵੀ ਜਿਹੜਾ ਯਕੀਨੀ ਬਣਾਉਣ ਦੀ ਜਿਹੜੀ ਕੋਸ਼ਿਸ਼ ਹੈ ਜਿਹੜੀ ਹੈ ਉਹ ਉਹ ਕੀਤੀ ਜਾ ਰਹੀ ਹੈ। ਤੇ ਮੈਂ ਅਕਾਲੀ ਦਲ ਦੀ ਲੀਡਰਸ਼ਿਪ ਦੇ ਕੋਲ ਜਾਣ ਦੀ ਕੋਸ਼ਿਸ਼ ਕਰਦਾ, ਗੱਲ ਕਰਨ ਦੀ ਕੋਸ਼ਿਸ਼ ਕਰਦਾ ਵੀ ਅਕਾਲੀ ਦਲ ਦੀ ਲੀਡਰਸ਼ਿਪ ਜਿਹੜੀ ਤਮਾਮ ਇੱਥੇ ਪਹੁੰਚੀ ਹੈ ਉਹਨਾਂ ਦਾ ਕੀ ਕਹਿਣਾ। ਮੇਰੇ ਨਾਲ ਸਰਬਜੀਤ ਸਿੰਘ ਝਿੰਜਰ ਮੇਰੇ ਨਾਲ ਮੌਜੂਦ ਨੇ। ਝਿੰਜਰ ਸਾਹਿਬ, ਕੀ ਲੱਗਦਾ ਜਿਸ ਤਰੀਕੇ ਦੇ ਨਾਲ ਕੱਲ ਜਿਹੜੀ ਘਟਨਾ ਵਾਪਰੀ ਤਾਂ ਉਸ ਤੋਂ ਬਾਅਦ ਅੱਜ ਤੁਸੀਂ ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਉਹ ਦੇਖ ਰਹੇ ਹੋ?
ਸ਼ਿਕਬਦਾਂ ਜੀ। ਦੇਖੋ, ਜਿਹੜੀ ਕੱਲ ਘਟਨਾ ਵਾਪਰੀ ਆ, ਘਟੀਆ ਉਹ ਬੰਦਾ ਜਿਹਨੇ ਘਟਨਾ ਨੂੰ ਅੰਜਾਮ ਦਿੱਤਾ, ਉਹਨੂੰ ਭੇਜਣ ਵਾਲੇ ਮਾਸਟਰਮਾਈਂਡ ਉਹ ਉਸ ਤੋਂ ਘਟੀਆ, ਜਿਹੜੇ ਉਹਦੀ ਸਪੋਰਟ ਕਰ ਰਹੇ ਨੇ ਉਹਨਾਂ ਤੋਂ ਵੱਧ ਘਟੀਆ, ਕਿਉਂਕਿ ਗੁਰੂ ਘਰ ਦੇ ਵਿੱਚ ਗੋਲੀਆਂ ਚਲਾਉਣ ਵਾਲੇ ਨੂੰ ਸਹੀ ਠਹਿਰਾਉਣ ਵਾਲੇ ਘਟੀਆ ਲੋਕ ਨੇ। ਉਹਨਾਂ ਦੀ ਮਤਲਬ ਜਾਂਚ ਪੜਤਾਲ ਹੋਣੀ ਚਾਹੀਦੀ ਆ। ਹੁਣੇ ਅਸੀਂ ਡੀਐਸਪੀ ਸਾਹਿਬ ਕੋਲ ਖੜੇ ਸੀ, ਮੈਂ ਇਹ ਹਰਭਜਨ ਸਿੰਘ ਆ ਕੋਈ, ਹਰਭਜਨ ਸਿੰਘ ਅਨੰਦਪੁਰ ਸਾਹਿਬ ਦੇ ਨਾਂ ਦੀ ਆਈਡੀ ਆ, ਜਿਹੜਾ ਲਿਖ ਕੇ ਪਾ ਰਿਹਾ ਕਿ ਮੌਤ ਦੀ ਸਜ਼ਾ ਮਿਲਣੀ ਚਾਹੀਦੀ ਹੈ। ਸੋ ਇਹ ਲੋਕਾਂ ਦੀ ਪਹਿਚਾਣ ਹੁਣ ਪ੍ਰਸ਼ਾਸਨ ਨੂੰ ਕਰਨੀ ਚਾਹੀਦੀ ਹੈ, ਉਹਨਾਂ ਜਲਦੀ ਤੋਂ ਜਲਦੀ ਮਤਲਬ ਦੇਖਣਾ ਚਾਹੀਦਾ ਆ। ਹੁਣੀ ਮੈਂ ਹਾਲੇ ਚੀਮਾ ਸਾਹਿਬ ਨੂੰ ਦਿਖਾ ਕੇ ਹਟਿਆ, ਹਲੇ ਦੋ ਮਿੰਟ ਪਹਿਲਾਂ ਆ ਮੇਰੀ ਫੇਸਬੁੱਕ ਆਈਡੀ ਤੇ ਆਇਆ ਹੋਇਆ।
ਹਰਭਜਨ ਸਿੰਘ ਅਨੰਦਪੁਰ ਸਾਹਿਬ ਦੇ ਨਾਂ ਤੇ ਆਈਡੀ ਆ ਤੇ ਸਟੇਟਸ ਪਾਏ ਹੋਏ ਨੇ ਬਕਾਇਦਾ, ਐਕਟਿਵ ਆਈਡੀ ਆ। ਮਤਲਬ ਇਹ ਇਦਾਂ ਦੇ ਜਿਹੜੇ ਸ਼ਰਾਰਤੀ ਅਨਸਰ ਨੇ, ਘਟੀਆ ਲੋਕ ਨੇ, ਇਹ ਇਹਨਾਂ ਨੂੰ ਮਤਲਬ ਪ੍ਰਸ਼ਾਸਨ ਨੂੰ ਚੈੱਕ ਕਰਨਾ ਚਾਹੀਦਾ ਫੌਰਨ ਤੌਰ ਤੇ ਕਿ ਕੌਣ ਨੇ। ਅਨੰਦਪੁਰ ਸਾਹਿਬ ਵੀ ਖੜ੍ਹਿਆ ਤੇ ਅਨੰਦਪੁਰ ਸਾਹਿਬ ਦੇ ਹੀ ਬੰਦਾ ਇਹ ਲਿਖ ਕੇ ਪਾ ਰਿਹਾ, ਠੀਕ ਹੈ। ਗੱਲ ਗੱਲ ਕੀ ਹੈ, ਇਹ ਇਹ ਜਾਣ ਬੁੱਝ ਕੇ ਇਹ ਜਾਣ ਬੁੱਝ ਕੇ ਏਜੰਸੀਆਂ ਵੱਲੋਂ, ਸਰਕਾਰਾਂ ਵੱਲੋਂ ਕਰਵਾਇਆ ਜਾ ਰਿਹਾ।
ਅਰਸ਼ਦੀਪ ਸਿੰਘ ਕਲੇਰ ਵੀ ਮੇਰੇ ਨਾਲ ਨੇ,
ਕੋਈ ਆਮ ਲੋਕ ਨਹੀਂ ਹੈਗੇ। ਜੇ ਤੁਸੀਂ ਕਹੋ ਕਿ ਉਹ ਆਮ ਸੰਗਤ ਹੈ, ਕਿ ਆਮ ਲੋਕ ਨੇ, ਕਿ ਆਮ ਸੰਗਤ ਚੋਂ ਕੋਈ ਬੰਦਾ ਆਇਆ ਵੈਪਨ ਲੈ ਕੇ ਗੋਲੀ ਚਲਾ ਗਿਆ, ਅੱਧਾ ਪੌਣਾ ਘੰਟਾ ਪਹਿਲਾਂ ਤਾਂ ਤੁਹਾਡੇ ਪੀਟੀਸੀ ਦੇ ਪੱਤਰਕਾਰ ਨੇ ਸਾਨੂੰ ਦੱਸਤਿਆ ਸੀ ਕਿ ਇੱਥੇ ਕੋਈ ਵੱਡੀ ਘਟਨਾ ਵਾਪਰ ਸਕਦੀ ਹੈ, ਕੋਈ ਮਤਲਬ ਇਹਦੇ ਤੇ ਐਕਸ਼ਨ ਲਓ। ਪਰ ਪ੍ਰਧਾਨ ਸਾਹਿਬ ਨੂੰ ਅਸੀਂ ਕਿਹਾ ਵੀ ਕਿ ਇੱਥੇ ਨਾਲ ਖੜਦੇ, ਪਰ ਪ੍ਰਧਾਨ ਸਾਹਿਬ ਨੇ ਮਨਾ ਕਰਤਾ ਕਿ ਸੇਵ ਅਸੀਂ ਸੇਵਾ ਇਕੱਲਿਆਂ ਨੇ ਕਰਨੀ ਆ ਤੇ ਸਾਰੇ ਦੂਰ ਹੋ ਜਾਓ, ਤੇ ਅੱਧੇ ਘੰਟੇ ਬਾਅਦ ਹੀ ਉਹ ਘਟਨਾ ਵਾਪਰ ਜਾਂਦੀ ਹੈ। ਸੋ ਜੇ ਕਹਿਣ ਦਾ ਮਤਲਬ ਤੁਹਾਡੇ ਪੀਟੀਸੀ ਦੇ ਪੱਤਰਕਾਰ ਕੋਲੇ ਖਬਰ ਪਹੁੰਚ ਗਈ ਤਾਂ ਪ੍ਰਸ਼ਾਸਨ ਕੋਲ ਗੱਲ ਪਹੁੰਚ ਗਈ, ਉਹਦੇ ਬਾਵਜੂਦ ਵੀ ਉਹ ਬੰਦਾ ਜਿਹੜਾ ਮਤਲਬ ਇੱਕ ਕਿਹੋ ਜਿਹੇ ਕਿਹੋ ਜਿਹੇ ਅਪਰਾਧਿਕ ਮਾਮਲਿਆਂ 'ਚ ਪਾਕਿਸਤਾਨ ਤੱਕ ਜਾ ਕੇ ਆਈ ਇਸ ਦਾ ਏਜੰਟ ਹੈ, ਤੇ ਉਹ ਬੰਦੇ ਨੂੰ ਪ੍ਰਸ਼ਾਸਨ, ਐਸਪੀ ਸਾਹਿਬ ਅੰਮ੍ਰਿਤਸਰ ਵਾਲੇ ਉਹਨੂੰ ਮਤਲਬ ਜੱਫੀਆਂ ਪਾ ਕੇ ਮਿਲਦੇ ਫਿਰ ਰਹੇ ਨੇ। ਘੰਟਾ ਪਹਿਲਾਂ ਚੀਮਾ ਸਾਹਿਬ ਨੂੰ ਦਿਖਾ ਰਹੇ ਨੇ ਫੋਟੋ, ਕਹਿੰਦੇ ਸੀ ਕੱਲ੍ਹ ਦਾ ਪਿੱਛਾ ਕਰ ਰਿਹਾ, ਖਾਕ ਪਿੱਛਾ ਕਰ ਰਹੇ ਸੀ ਇਹ ਪ੍ਰਸ਼ਾਸਨ, ਕਾਹਦਾ ਪਿੱਛਾ ਕਰ ਰਹੇ ਸੀ? ਜਦੋਂ ਬੰਦਾ ਵੈਪਨ ਲੈ ਕੇ ਤਾਂ ਕੋਲ ਪਹੁੰਚ ਗਿਆ, ਦੋ ਦਿਨ ਦੋ ਦੋ ਇੱਕ ਦਿਨ ਪਹਿਲਾਂ ਉਹ ਨਾਲ ਨਾਲ ਫਿਰਦਾ ਰਿਹਾ। ਟੋਟਲੀ ਫੇਲਰ ਹੈ ਸਰਕਾਰ ਦਾ, ਪ੍ਰਸ਼ਾਸਨ ਦਾ। ਮੈਂ ਤਾਂ ਇੱਥੇ ਤੱਕ ਕਹਾਂਗਾ ਕਿ ਏਜੰਸੀਆਂ ਨਾਲ ਰਲ ਕੇ ਇਹ ਘਟੀਆ ਕੰਮ ਕਰਾਉਣ ਦੇ ਵਿੱਚ ਤੁਲੀਆਂ ਹੋਈਆਂ ਨੇ। ਇਹ ਜਿਹੜੇ ਪਹਿਲਾਂ ਵੀ ਪੰਜਾਬ ਦੇ ਵਿੱਚ ਤਿੰਨ ਚਾਰ ਸਾਲ ਤੋਂ ਮਰਡਰ ਹੋ ਰਹੇ ਨੇ, ਗੋਲੀਆਂ ਚੱਲ ਰਹੀਆਂ, ਨੌਜਵਾਨ ਭੁੰਨਿਆ ਜਾ ਰਿਹਾ, ਕੋਈ ਐਂ ਨਹੀਂ, ਇਹ ਸਭ ਮਿਲੀ ਭੁਗਤ ਆ ਸਟੇਟ ਦੀ, ਏਜੰਸੀਆਂ ਦੀ। ਤੇ ਇਹ ਤੇ ਘਟੀਆ ਦੇਖੋ ਗੱਲ, ਕਮਿਸ਼ਨਰ ਸਾਹਿਬ ਕਮਿਸ਼ਨਰ ਸਾਹਿਬ ਬਿਆਨ ਯਾਰ, ਮਤਲਬ ਲੱਖ ਲੱਖ ਲਾਹਨਤ ਹੈ ਯਾਰ, ਮਤਲਬ ਦਸਤਾਨਾ ਬੰਨ੍ਹ ਕੇ ਆਪਾਂ ਝੂਠ ਬੋਲੀ ਜਾਂਦੇ ਆ, ਮਤਲਬ ਲੱਖ ਲੱਖ ਲਾਹਨਤਾਂ ਨੇ ਉਹ ਲੋਕਾਂ ਦੇ ਜਿਹੜੇ ਝੂਠ ਬੋਲ ਰਹੇ ਨੇ।
ਪਰ ਜਿਸ ਤਰੀਕੇ ਨਾਲ ਕੱਲ ਬਿਆਨ ਦਿੱਤਾ ਉਹਨਾਂ ਵੱਲੋਂ, ਹਾਂ
ਗੁਰੂ ਦੇ ਦਰ ਤੇ ਗੁਰੂ ਦੇ ਗੁਰੂ ਨੇ ਆਪਣੇ ਸੇਵਕ ਦੀ ਆਪ ਜਿਹੜੀ ਆ ਉਹ ਜਾਨ ਮਾਲ ਦੀ ਰਾਖੀ ਕੀਤੀ। ਅੱਜ ਵੀ ਗੁਰੂ ਦੇ ਦਰ ਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਪਹੁੰਚੇ, ਗੁਰੂ ਸਾਹਿਬ ਆਪ ਬਖਸ਼ਿੰਦ, ਗੁਰੂ ਨੇ ਆਪ ਆਪਣੇ ਸੇਵਕ ਨੂੰ ਬਖਸ਼ਿਆ, ਕੱਲ ਜਿਹੜੀ ਆ ਉਹਦੀ ਰੱਖਿਆ ਕੀਤੀ ਆ। ਸੋ ਮੈਂ ਸਮਝਦਾ ਕਿ ਇਹ ਹੁਣ ਕਿਹੜੇ ਲੋਕ ਨੇ ਜਿਹੜੇ ਹੁਣ ਇੱਥੇ ਤੱਕ ਤਾਂ ਸਾਬਤ ਹੋ ਗਿਆ। ਮਜੀਠੀਆ ਸਾਹਿਬ ਨੇ ਵੀ ਕੱਲ ਪ੍ਰੈਸ ਕਾਨਫਰੰਸ ਕੀਤੀ ਕਿ ਪ੍ਰਸ਼ਾਸਨ ਦਾ ਆਪ ਤੁਲਿਆ ਹੋਇਆ, ਨਾਲ ਜੱਫੀਆਂ ਪਾਉਂਦਾ ਫਿਰਦਾ। ਹੁਣ ਆਹ ਹੁਣ ਆਈਡੀ ਦੱਸੀ ਅਸੀਂ, ਇਹਦੇ ਬਾਵਜੂਦ ਕਾਰਵਾਈ ਨਹੀਂ ਹੁੰਦੀ ਫਿਰ।
ਬਿਲਕੁਲ, ਸਰਬਜੀਤ ਸਿੰਘ ਝਿੰਜਰ ਹੋਰਾਂ ਨੇ ਜਿਹੜੀ ਆਈਡੀ ਜਿਹੜੀਆਂ ਨੇ ਉਹ ਦਿਖਾਈਆਂ ਨੇ ਵੀ ਹਜੇ ਵੀ ਜਿਹੜੇ ਕੁਝ ਲੋਕ ਨੇ, ਸ਼ਰਾਰਤੀ ਜਿਹੜੇ ਲੋਕ ਨੇ, ਉਹ ਕਿਤੇ ਨਾ ਕਿਤੇ ਸੋਸ਼ਲ ਮੀਡੀਆ ਦੇ ਉੱਤੇ ਹਜੇ ਵੀ ਜਿਹੜੇ ਕਮੈਂਟਸ ਜਿਹੜੇ ਨੇ ਉਹ ਪਾ ਰਹੇ ਨੇ ਔਰ ਪੁਲਿਸ ਜਿਹੜੀ ਆ ਉਹਨਾਂ ਲੋਕਾਂ ਦੇ ਉੱਤੇ ਨਜ਼ਰ ਨਹੀਂ ਰੱਖ ਰਹੀ।
ਜੀ ਬਿਲਕੁਲ
ਇਸ ਤਰ੍ਹਾਂ ਦੀ ਗੱਲ ਜਿਹੜੀ ਆ ਸਰਬਜੀਤ ਸਿੰਘ ਝਿੰਜਰ ਹੋਰਾਂ ਵੱਲੋਂ ਜਿਹੜੀ ਪੁਲਿਸ ਨੂੰ ਵੀ ਜਿਹੜੀ ਆ।
ਬਿਲਕੁਲ ਇੱਥੇ ਆਗੂਆਂ ਵੱਲੋਂ ਜਿਹੜੀ ਪ੍ਰਤੀਕਿਰਿਆ ਤਾਂ ਤਿੱਖੀਆਂ ਦਿੱਤੀਆਂ ਜਾ ਰਹੀਆਂ ਨੇ ਜੋ ਘਟਨਾ ਵਾਪਰੀ। ਮਨਜੋਤ ਕੋਲ ਇੱਕ ਵਾਰ ਫੇਰ ਚੱਲਦੇ ਆ। ਮਨਜੋਤ, ਹੁਣ ਜਿਸ ਤਰ੍ਹਾਂ ਦੇ ਨਾਲ ਕਿਉਂਕਿ ਨੌ ਵਜੇ ਪਹੁੰਚ ਰਿਹਾ ਸੇਵਾ ਦੇ ਲਈ ਸੁਖਬੀਰ ਸਿੰਘ ਬਾਦਲ ਨੇ, ਉੱਥੇ ਹੀ ਅੱਜ ਪੁਲਿਸ ਪ੍ਰਸ਼ਾਸਨ ਲਈ ਵੀ ਬੜੀ ਵੱਡੀ ਜ਼ਿੰਮੇਵਾਰੀ ਹੈ ਸੁਰੱਖਿਆ ਦੇ ਲਿਹਾਜ਼ ਨਾਲ।
ਬਿਲਕੁਲ ਰਾਧਾ, ਇਹ ਵੀ ਜਿਹੜੀ ਚੀਜ਼ ਬੜੀ ਅਹਿਮ ਹੈ ਕਿ ਸੁਰੱਖਿਆ ਦੇ ਪੁਖਤਾ ਪ੍ਰਬੰਧ ਕੀਤੇ ਨੇ। ਉੱਥੇ ਹੀ ਜਿਹੜੀ ਇਹ ਜ਼ਿੰਮੇਵਾਰੀ ਜ਼ਿਆਦਾਤਰ ਜੇ ਅਸੀਂ ਗੱਲ ਕਰੀ ਤਾਂ shriomani akali dal ਦੇ ਕਈ ਨੁਮਾਇੰਦੇ, ਕਈ ਲੀਡਰ ਜਿਹੜੇ ਖੁਦ ਸਾਂਭ ਰਹੇ ਨੇ, ਕਿਉਂਕਿ ਐਸਓਆਈ ਤੋਂ ਵੀ ਕਈ ਜਿਹੜੇ ਲੀਡਰ ਪਹੁੰਚੇ, ਉੱਥੇ ਹੀ ਮੁੱਖ ਬੁਲਾਰਾ ਜਿਹੜਾ shriomani akali dal ਅਰਸ਼ਦੀਪ ਸਿੰਘ ਕਲੇਰ ਵੀ ਪਹੁੰਚੇ ਹੋਏ। ਗੱਲਬਾਤ ਕਰਾਂਗੇ। ਅਰਸ਼ਦੀਪ ਜੀ, ਕਿੱਦਾਂ ਦੇ ਪ੍ਰਬੰਧ ਜਿਹੜੇ ਪੁਲਿਸ ਦੇ ਤੁਹਾਨੂੰ ਹੁਣ ਲੱਗਦੇ ਨੇ, ਕੀ ਹਾਲਾਤ ਨੇ ਇੱਥੇ? ਤੁਸੀਂ ਪਹੁੰਚ ਕੇ ਜਾਇਜ਼ਾ ਵੀ ਲੈ ਰਹੇ ਹੋ, ਤਮਾਮ ਜਿਹੜੇ ਐਸਓਆਈ ਦੇ ਲੀਡਰ ਵੀ ਪਹੁੰਚ ਰਹੇ ਖਾਸ ਤੌਰ ਤੇ।
ਦੇਖੋ, ਜੋ ਕੱਲ ਹੋਇਆ ਉਹ ਸਿੱਧਾ ਸਿੱਧਾ ਇੱਕ ਸਟੇਟ ਸਪਾਂਸਰਡ ਅਸੈਸੀਨੇਸ਼ਨ ਪਲਾਟ ਸੀਗਾ, ਜਿਹਨੂੰ ਕਿ ਸਾਬਤ ਕਰਤਾ ਜੋ ਕਮਿਸ਼ਨਰ ਸਾਹਿਬ ਤੋਂ ਇੱਕ ਬੇਹੱਦ ਸ਼ਰਮਨਾਕ ਬਿਆਨ ਕੱਲ ਦਵਾਇਆ ਗਿਆ। ਸੋ ਉਹਦੇ 'ਚ ਕਮਿਸ਼ਨਰ, ਇੱਕ ਪੁਲਿਸ ਕਮਿਸ਼ਨਰ ਦਾ ਇਹ ਗੱਲ ਕਹਿਣੀ ਕਿ ਜੀ ਸਿੰਪਥੀ ਲੈਣ ਲਈ ਹੋ ਸਕਦਾ। ਮੈਂ ਪੁਲਿਸ ਕਮਿਸ਼ਨਰ ਗੁਰਪ੍ਰੀਤ ਭੁੱਲਰ ਸਾਹਿਬ ਨੂੰ ਪੁੱਛਦਾ ਵੀ ਤੁਹਾਡੀ ਸਾਰੀ ਪੁਲਿਸ, ਤੁਸੀਂ ਕਹਿੰਦੇ ਹੋ ਕਿ ਦੋ ਸੌ ਪੁਲਿਸ ਮੁਲਾਜ਼ਮ ਉੱਥੇ ਤੈਨਾਤ ਸੀ, ਤੁਹਾਡੇ ਦਸ ਡੀਐਸਪੀ ਸੀ, ਐਸਪੀ ਸੀ, ਏਆਈਜੀ ਉੱਥੇ ਤੈਨਾਤ ਸੀ, ਉਹਦੇ ਬਾਵਜੂਦ ਅਗਰ ਉਹ ਨਰਾਇਣ ਸਿੰਘ ਚੌੜਾ ਉੱਥੇ ਪਿਛਲੇ ਤਿੰਨ ਦਿਨ ਤੋਂ ਘੁੰਮ ਰਿਹਾ ਸੀ, ਪੁਲਿਸ ਨੇ ਉਹਨੂੰ ਆਇਡੈਂਟੀਫਾਈ ਕਰ ਲਿਆ ਸੀ, ਫਿਰ ਉਹਨੂੰ ਅਰੈਸਟ ਕਿਉਂ ਨਹੀਂ ਕੀਤਾ, ਉਹਨੂੰ ਡਿਟੇਨ ਕਿਉਂ ਨਹੀਂ ਕੀਤਾ, ਉਹਦੀ ਸਰਚ ਕਿਉਂ ਨਹੀਂ ਕੀਤੀ? ਔਰ ਉਹ ਤਾਂ ਉੱਥੇ ਇਸ ਤਰੀਕੇ ਘੁੰਮ ਰਿਹਾ ਸੀ ਔਰ ਕੋਈ ਆਮ ਇਨਸਾਨ ਥੋੜਾ ਸੀ ਨਰਾਇਣ ਸਿੰਘ ਚੌੜਾ। ਨਰਾਇਣ ਸਿੰਘ ਚੌੜਾ ਲਗਾਤਾਰ ਜਿੰਨੀ ਵਾਰੀ ਉਹ ਅਰੈਸਟ ਹੋਇਆ, ਹਰ ਵਾਰ ਉਹਦੀ ਇੰਟਰੋਗੇਸ਼ਨ 'ਚ ਇੱਕ ਗੱਲ ਸਾਹਮਣੇ ਆਈ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਇਹਦੀ ਹਿੱਟ ਲਿਸਟ ਤੇ ਨੇ। ਸੋ ਜਦੋਂ ਉਹਦੀ ਇੰਟਰੋਗੇਸ਼ਨ 'ਚ ਪੰਜਾਬ ਪੁਲਿਸ ਮੰਨਦੀ ਹੈ ਵੀ ਹਿੱਟ ਲਿਸਟ ਤੇ ਨੇ, ਉਹ ਨਰਾਇਣ ਸਿੰਘ ਚੌੜਾ ਉੱਥੇ ਘੁੰਮ ਰਿਹਾ ਹੈ, ਉਹਦੇ ਬਾਵਜੂਦ ਉਹਦੇ ਤੇ ਕੋਈ ਨਹੀਂ ਐਕਸ਼ਨ ਲਿਆ ਗਿਆ, ਤਾਂ ਇੱਥੋਂ ਸਪਸ਼ਟ ਹੋ ਜਾਂਦਾ ਹੈ ਕਿ ਕਿਤੇ ਨਾ ਕਿਤੇ ਸਾਜ਼ਿਸ਼ਾਂ shriomani akali dal ਦੀ ਲੀਡਰਸ਼ਿਪ ਨੂੰ ਖਤਮ ਕਰਨ ਦੀਆਂ ਨੇ। ਹੁਣ ਅੱਜ ਤੁਸੀਂ ਉਰੇ ਐਡਾ ਤਾਮਾ ਜਾਮਾ ਲਾਤਾ, ਕੱਲ ਕਿੱਥੇ ਸੁੱਤੀ ਪਈ ਸੀ ਪੁਲਿਸ? ਉਹ ਤੋਂ ਪਹਿਲਾਂ ਇਹਦਾ ਮਤਲਬ ਕਿ ਪੰਜਾਬ ਦੇ ਵਿੱਚ ਜੋ ਹਾਲਾਤ ਨੇ, ਜੋ ਹਾਈ ਕੋਰਟ ਕਹਿ ਰਹੀ ਹੈ ਕਿ ਜਿੰਨਾ ਕ੍ਰਾਈਮ ਹੋ ਰਿਹਾ, ਚਾਹੇ ਉਹ ਡਰੱਗ ਦਾ ਚਾਹੇ ਅਸੈਸੀਨੇਸ਼ਨਸ ਦਾ, ਉਹਦੇ 'ਚ ਕਿਤੇ ਨਾ ਕਿਤੇ ਪੁਲਿਸ ਦੀ ਮਿਲੀ ਭੁਗਤ ਹੈ, ਇਹ ਸਪਸ਼ਟ ਹੋ ਗਿਆ। ਔਰ ਸਾਡੇ ਏਡੀਜੀਪੀ ਸਿਕਿਉਰਿਟੀ ਦੀ ਜਿਹੜੀ ਕਾਰਗੁਜ਼ਾਰੀ ਹੈ ਉਹ ਸਭ ਤੋਂ ਮਾੜੀ ਹੈ, ਕਿਉਂਕਿ ਉਹ ਸਿਰਫ ਇੱਕੋ ਐਂਗਲ ਦੇਖਦੇ ਨੇ ਕਿ ਕਿਹੜਾ ਸਰਕਾਰੀ ਹੈ, ਕਿਹੜਾ ਗੈਰ ਸਰਕਾਰੀ ਹੈ। ਜੇ ਕੋਈ ਆਪੋਜੀਸ਼ਨ ਪਾਰਟੀ ਦਾ ਬੰਦਾ ਉਹਨਾਂ ਨੂੰ ਮਿਲਣ ਚਲਾ ਜਾਵੇ, ਉਹਨੂੰ ਤਾਂ ਬੜੀ ਸਿੰਪਲ ਜਿਹੀ ਸਲਾਹ ਦਿੰਦੇ ਜੀ ਆਪਣੇ ਪੈਸੇ ਤੇ ਸਿਕਿਉਰਿਟੀ ਰੱਖ ਲਓ ਕਿਉਂਕਿ ਤੁਸੀਂ ਸਰਕਾਰ ਦੇ ਖਿਲਾਫ ਬੋਲਦੇ ਹੋ। ਕੀ ਏਡੀਜੀਪੀ ਸਿਕਿਉਰਿਟੀ ਇਸ ਤਰੀਕੇ ਕੰਮ ਕਰਦੇ? ਸੋ ਇਹ ਜਿਹੜਾ ਸਰਕਾਰ ਦਾ ਇੱਕ ਮੋਡਸ ਆਪਰੈਂਡੀ ਹੀ ਬਣ ਗਿਆ ਕਿ ਸਿਰਫ ਤੇ ਸਿਰਫ ਆਮ ਆਦਮੀ ਪਾਰਟੀ ਦੇ ਲੋਕਾਂ ਨੂੰ ਥ੍ਰੈਟ ਹੈ, ਦੂਜੇ ਕਿਸੇ ਨੂੰ ਥ੍ਰੈਟ ਨਹੀਂ, ਇਹਦੇ ਨਾਲ ਸਟੇਟ ਦਾ ਇੱਕ ਬਹੁਤ ਵੱਡਾ ਨੁਕਸਾਨ ਹੋ ਰਿਹਾ।
ਨਹੀਂ ਅਰਸ਼ਦੀਪ ਜੀ, ਫਿਰ ਇਹ ਮਤਲਬ ਕਿਸ ਤਰੀਕੇ ਨਾਲ ਕੰਮ ਪੂਰਾ ਚੱਲੇਗਾ? ਕਿਉਂਕਿ ਪੁਲਿਸ ਅੱਜ ਵੀ ਕਹਿ ਰਹੀ ਹੈ ਵੀ ਅਸੀਂ ਆਪਣਾ ਪੁਖਤਾ ਪ੍ਰਬੰਧ ਕੀਤਾ, ਕਿਉਂਕਿ ਕੱਲ ਵੀ ਪੁਖਤਾ ਪ੍ਰਬੰਧ ਸੀ ਅੰਮ੍ਰਿਤਸਰ ਦੇ ਵਿੱਚ ਜੋ ਕੁਝ ਹੋਇਆ, ਅੱਜ ਫੇਰ ਉਹੀ ਕਹਿੰਦੇ ਪੁਖਤਾ ਪ੍ਰਬੰਧ ਕਰ ਰਹੇ ਆ, ਪੁਲਿਸ ਫੋਰਸ ਲਾਈ ਹੋਈ ਹੈ, ਸਿਵਲ 'ਚ ਵੀ ਹੈ, ਐਸਜੀਪੀਸੀ ਟਾਸਕ ਫੋਰਸ ਵੀ ਹੈ, ਹੁਣ ਤੁਸੀਂ ਵੀ ਆਪਣੇ ਜਿਹੜੇ ਨੁਮਾਇੰਦੇ ਲਾਏ ਹੋਏ ਆ।
ਦੇਖੋ, ਮੈਂ ਕੱਲ ਪਹਿਲਾਂ ਤਾਂ ਕਮਿਸ਼ਨਰ ਸਾਹਿਬ, ਡੀਜੀਪੀ ਸਾਹਿਬ ਤੇ ਗ੍ਰਹਿ ਮੰਤਰੀ ਨੂੰ ਇਹ ਗੱਲ ਕਹੂੰਗਾ ਕਿ ਜ਼ਿੰਮੇਵਾਰੀ ਲਓ ਕਿ ਕੱਲ ਇੱਕ ਬਹੁਤ ਵੱਡੀ ਚੂਕ ਜਾਂ ਸਾਜ਼ਿਸ਼ ਤੁਹਾਡੇ ਤੋਂ ਹੋਈ ਹੈ। ਹੁਣ ਜਿੱਥੇ ਤੱਕ ਗੱਲ ਰਹੀ ਜਸਬੀਰ ਸਿੰਘ ਦੀ, ਜਸਬੀਰ ਸਿੰਘ ਪੁਲਿਸ ਮੁਲਾਜ਼ਮ ਜ਼ਰੂਰ ਹੈ, ਪਰ ਹੁਣ ਮੈਂ ਪੁੱਛਣਾ ਚਾਹੁੰਦਾ ਕਿ ਜਿਹੜਾ ਤੁਹਾਡਾ ਦੋ ਸੌ ਪੁਲਿਸ ਮੁਲਾਜ਼ਮ ਉੱਥੇ ਡਿਪਿਊਟ ਸੀ, ਉਹਨਾਂ ਚੋਂ ਜਸਬੀਰ ਸਿੰਘ ਨਹੀਂ ਸੀ। ਜਸਬੀਰ ਸਿੰਘ ਤਾਂ ਭੈਣ ਜੀ ਹਰਸਿਮਰਤ ਕੌਰ ਬਾਦਲ ਦੀ ਸਿਕਿਉਰਿਟੀ 'ਚ ਹੈ। ਉਹ ਤਾਂ ਉੱਥੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨਾਲ ਚਲਾ ਗਿਆ ਕਿ ਉਹ ਸੇਵਾ ਕਰਾ ਰਹੇ ਨੇ, ਉਹ ਉੱਥੇ ਔਨ ਡਿਊਟੀ ਤਾਂ ਉਹ ਭੈਣ ਜੀ ਹਰਸਿਮਰਤ ਕੌਰ ਬਾਦਲ ਨਾਲ ਹੈ। ਤਾਂ ਉਹਨੇ ਆਪਣੀ ਜਾਨ ਤੇ ਖੇਡ ਕੇ ਇਹ ਅਸੈਸੀਨੇਸ਼ਨ ਨੂੰ ਨਾਕਾਮ ਕੀਤਾ। ਤਾਂ ਪੰਜਾਬ ਪੁਲਿਸ ਦਾ ਦੋ ਸੌ ਪੁਲਿਸ ਮੁਲਾਜ਼ਮ ਤੁਹਾਨੂੰ ਕਿਤੇ ਫਰੇਮ 'ਚ ਦੇਖਿਆ? ਤੁਹਾਨੂੰ ਕਿਤੇ ਸੀਆਈਐਸਐਫ ਦਿਖੀ? ਉਹ ਕਿੱਥੇ ਹੈ? ਜ਼ੈਡ ਪਲੱਸ ਸਿਕਿਉਰਿਟੀ ਹੈ, ਤੁਸੀਂ ਕਹਿੰਦੇ ਹੋ ਥ੍ਰੀ ਟਾਇਰ ਸਿਕਿਉਰਿਟੀ ਹੈ, ਕਿਤੇ ਵੀ ਨਹੀਂ ਸੀ। ਇਹ ਤਾਂ ਪਰਮਾਤਮਾ ਦੀ ਕਿਰਪਾ ਰਹੀ ਕਿ ਹਮਲਾਵਰ ਇੱਕ ਸੀ। ਜੇ ਕਿਤੇ ਹਮਲਾਵਰ ਦੋ ਹੁੰਦੇ ਤਾਂ ਉਹ ਪਹਿਲੇ ਚਾਰ ਪੰਜ ਬੰਦੇ ਇੱਕ ਪਾਸੇ ਹੋ ਗਏ ਸੀ, ਦੂਜੇ ਨੂੰ ਤਾਂ ਕਲੀਨ ਸ਼ਾਟ ਮਿਲ ਗਿਆ ਸੀ।
ਬਿਲਕੁਲ ਬਿਲਕੁਲ ਬਿਲਕੁਲ। ਸੋ ਇਸ ਤਰੀਕੇ ਦੇ ਨਾਲ ਹੁਣ ਜਿਹੜਾ ਹੈਗਾ shriomani akali dal ਖੁਦ ਮੋਰਚਾ ਇੱਕ ਤਰ੍ਹਾਂ ਸੰਭਾਲੀ ਖੜਿਆ, ਕੀ ਨਿਕਲ ਕੇ ਆਉਂਦਾ ਹੈ, ਕੀ ਕੁਝ ਨਿਕਲਦਾ ਹੈ, ਇਹ ਦੇਖਣਾ ਹੋਵੇਗਾ। ਜੀ ਰਾਧਾ।
ਬਿਲਕੁਲ, ਸੋ ਇੱਥੇ ਤਸਵੀਰਾਂ ਲਗਾਤਾਰ ਆਪਣੇ ਦਰਸ਼ਕਾਂ ਨੂੰ ਦਿਖਾ ਰਹੇ, ਜਿੱਥੇ ਕਿ ਸੇਵਾ ਦੋ ਦਿਨ ਕੀਤੀ ਗਈ ਹੈ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਔਰ ਉਸ ਤੋਂ ਬਾਅਦ ਅੱਜ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਵਿਖੇ ਸੇਵਾ ਜਿਹੜੀ ਨਿਭਾਈ ਜਾ ਰਹੀ ਹੈ, ਜਿਸ ਨੂੰ ਲੈ ਕੇ ਹੁਣ ਸੁਰੱਖਿਆ ਦੇ ਲਿਹਾਜ਼ ਦੇ ਨਾਲ ਬੜੇ ਸਖਤ ਇੰਤਜ਼ਾਮ ਕੀਤੇ ਗਏ ਨੇ। ਸੋ ਦੋ ਤਸਵੀਰਾਂ ਵਿਖਾ ਰਿਹਾ, ਜਿੱਥੇ ਪਹਿਲਾ ਦਿਨ ਸੇਵਾ ਨਿਭਾਈ ਗਈ ਸੁਖਬੀਰ ਸਿੰਘ ਬਾਦਲ ਵੱਲੋਂ, ਇੱਥੇ ਪਹਿਰੇਦਾਰ ਦੀ ਉਹਨਾਂ ਨੂੰ ਜੋ ਸੇਵਾ ਦਿੱਤੀ ਗਈ ਉਹ ਉਹਨਾਂ ਨੇ ਨਿਭਾਈ ਔਰ ਬਾਕੀ ਜਿਹੜੇ ਆਗੂ ਉਹਨਾਂ ਨੇ ਭਾਂਡੇ ਮਾਂਜਣ ਦੀ ਸੇਵਾ ਨਿਭਾਈ। ਦੂਜੇ ਦਿਨ ਵੀ ਇਹ ਸੇਵਾ ਨਿਭਾਈ ਜਾ ਰਹੀ ਸੀ ਜਦੋਂ ਇਹ ਵੱਡਾ ਹਾਦਸਾ ਵਾਪਰਿਆ। ਦੱਸ ਦੇ ਕਿ ਅੱਜ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਵਿੱਚ ਸੁਖਬੀਰ ਸਿੰਘ ਬਾਦਲ ਵੱਲੋਂ ਸੇਵਾ ਕੀਤੀ ਜਾਏਗੀ। ਜਿਹੜਾ ਦੋ ਦਿਨ ਜਿਹੜਾ ਹੈ ਸ਼੍ਰੀ ਦਰਬਾਰ ਸਾਹਿਬ ਉਹਨਾਂ ਨੇ ਸੇਵਾ ਨਿਭਾਈ ਸੇਵਾਦਾਰ ਵਜੋਂ ਤੇ ਅੱਜ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਵਿੱਚ ਮੌਜੂਦ ਰਹਿਣਗੇ। ਹਾਲਾਂਕਿ ਇੱਥੇ ਸੁਰੱਖਿਆ ਦਾ ਹੁਣ ਬੜਾ ਸਖਤ ਪਹਿਰਾ ਕੀਤਾ ਗਿਆ। ਸੋ ਸੇਵਾਦਾਰ ਵਜੋਂ ਪਹਿਰੇਦਾਰੀ ਕਰਨਗੇ ਸੁਖਬੀਰ ਸਿੰਘ ਬਾਦਲ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ। ਸਖਤ ਸੁਰੱਖਿਆ ਹੇਠ ਇੱਕ ਘੰਟੇ ਤੱਕ ਉਹਨਾਂ ਵੱਲੋਂ ਇੱਥੇ ਸੇਵਾ ਨਿਭਾਈ ਜਾਏਗੀ। ਸ਼੍ਰੀ ਦਰਬਾਰ ਸਾਹਿਬ ਦੇ ਬਾਹਰ ਸੁਖਬੀਰ ਸਿੰਘ ਬਾਦਲ ਤੇ ਜੋ ਬੀਤੇ ਦਿਨ ਹਮਲਾ ਹੋਇਆ, ਉਸ ਹਮਲੇ ਮਗਰੋਂ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਸੁਰੱਖਿਆ ਦਾ ਬੜਾ ਹੀ ਸਖਤ ਹੁਣ ਪਹਿਰਾ ਕਰ ਦਿੱਤਾ ਗਿਆ ਹੈ ਅਤੇ ਇਸ ਨੂੰ ਲੈ ਕੇ ਕੋਈ ਵੀ ਢਿਲਮਟ ਨਹੀਂ ਵਰਤੀ ਜਾ ਰਹੀ। ਜਿਸ ਤਰ੍ਹਾਂ ਦੇ ਨਾਲ ਬੀਤੇ ਦਿਨ ਇਹ ਹਮਲਾ ਹੋਇਆ, ਇੱਥੇ ਹਾਲਾਂਕਿ ਕੋਈ ਨੁਕਸਾਨ ਹੋਣੋਂ ਜ਼ਰੂਰ ਬਚਾ ਰਿਹਾ। ਸੋ ਸਾਡੇ ਨਾਲ ਸਾਡੇ ਸਹਿਯੋਗੀ ਮਨਜੋਤ ਅਤੇ ਜਗਜੀਤ ਇਸ ਵੇਲੇ ਜੁੜ ਚੁੱਕੇ ਨੇ। ਪਹਿਲਾਂ ਮਨਜੋਤ ਕੋਲ ਚੱਲਦੇ ਆ। ਮਨਜੋਤ, ਜਿਸ ਤਰ੍ਹਾਂ ਦੇ ਨਾਲ ਬੀਤੇ ਦਿਨ ਜੋ ਸੁਖਬੀਰ ਸਿੰਘ ਬਾਦਲ ਤੇ ਹਮਲਾ ਹੋਇਆ, ਯਕੀਨਨ ਉਸ ਤੋਂ ਬਾਅਦ ਲਗਾਤਾਰ ਕਈ ਸਵਾਲ ਤਾਂ ਉੱਠ ਰਹੇ ਨੇ, ਜਾਂਚ ਹੋ ਰਹੀ ਹੈ, ਲੇਕਿਨ ਅੱਜ ਸ਼੍ਰੀ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਵਿਖੇ ਉਹਨਾਂ ਨੇ ਸੇਵਾ ਨਿਭਾਣੀ ਹੈ। ਕੀ ਕੁਝ ਉਸ ਨੂੰ ਲੈ ਕੇ ਤਿਆਰੀ ਔਰ ਇੱਥੇ ਤਸਵੀਰ ਨਜ਼ਰ ਆ ਰਹੀ ਹੈ?
ਰਾਧਾ, ਜਿਸ ਤਰੀਕੇ ਦੇ ਨਾਲ ਗੱਲ ਕਰੀ ਤਾਂ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਵਿੱਚ ਸੇਵਾ ਨਿਭਾਉਣ ਤੋਂ ਬਾਅਦ ਅੱਜ ਦਾ ਦਿਨ ਜਿਹੜਾ ਹੈਗਾ ਉਹ ਤਖਤ ਸ੍ਰੀ ਕੇਸਗੜ੍ਹ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਵਿਖੇ ਸੇਵਾ ਨਿਭਾਉਣ ਦਾ ਦਿਨ ਹੈ। ਤਾਂ ਕੁਝ ਸਮੇਂ ਬਾਅਦ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉੱਥੇ ਪਹੁੰਚਣਗੇ ਔਰ ਸੇਵਾਦਾਰ ਵਜੋਂ ਸੇਵਾ ਨਿਭਾਉਣਗੇ। ਤਾਂ ਉਸ ਤੋਂ ਪਹਿਲਾਂ ਤਸਵੀਰਾਂ ਮੇਰੇ ਪਿੱਛੇ ਦੇਖੋਗੇ, ਸਾਰਾ ਰਸਤਾ ਜਿਹੜਾ ਪੁਲਿਸ ਨੇ ਆਪਣੇ ਕਬਜ਼ੇ ਦੇ ਵਿੱਚ ਲਿਆ ਔਰ ਪੁਲਿਸ ਤਮਾਮ ਉਹਨਾਂ ਲੋਕਾਂ ਦੀ ਜਾਂਚ ਪੜਤਾਲ ਵੀ ਕਰ ਰਹੀ ਹੈ, ਤਲਾਸ਼ੀ ਵੀ ਕਰ ਰਹੀ ਹੈ। ਔਰ ਉਸ ਤੋਂ ਬਾਅਦ ਦੇਖੀਏ ਤਾਂ ਜਿਹੜੇ ਪੁਲਿਸ ਦੇ ਤਮਾਮ ਉਹ ਸੀਨੀਅਰ ਅਧਿਕਾਰੀ ਜਿਹੜੇ ਨੇ ਇਸ ਜਗ੍ਹਾ ਦੇ ਉੱਪਰ ਪਹੁੰਚੇ ਹੋਏ ਔਰ ਹਰੇਕ ਤਰ੍ਹਾਂ ਦਾ ਸੁਰੱਖਿਆ ਦਾ ਜਿਹੜਾ ਪੁਖਤਾ ਪ੍ਰਬੰਧ ਹੈ ਉਹ ਕੀਤਾ ਗਿਆ। ਐਸਐਸਪੀ ਸ਼੍ਰੀ ਅਨੰਦਪੁਰ ਸਾਹਿਬ ਜਿਹੜੇ ਰੂਪਨਗਰ ਨੇ ਉਹ ਸਾਡੇ ਨਾਲ ਨੇ, ਗੁਰਲੀਤ ਸਿੰਘ ਖੁਰਾਣਾ। ਸਰ, ਕਿਸ ਤਰੀਕੇ ਦੇ ਨੇ ਪੁਖਤਾ ਪ੍ਰਬੰਧ ਹੁਣ ਸ਼੍ਰੀ ਅਨੰਦਪੁਰ ਸਾਹਿਬ ਕੀਤੇ ਗਏ ਨੇ, ਫੋਰਸ ਜਿਹੜੀ ਲਗਾਈ ਗਈ ਹੈ, ਸਿਵਲ ਦੇ ਵਿੱਚ ਵੀ ਲਗਾਈ ਗਈ ਹੈ ਔਰ ਅੰਦਰ ਬਾਹਰ ਕਿਸ ਤਰੀਕੇ ਦੇ ਪ੍ਰਬੰਧ ਨੇ?
ਪੂਰੇ ਪੁਖਤਾ ਪ੍ਰਬੰਧ ਪਹਿਲਾਂ ਵੀ ਪੁਲਿਸ ਨੇ ਕੀਤੇ ਸੀਗੇ ਅੰਮ੍ਰਿਤਸਰ ਸਾਹਿਬ ਵਿੱਚ ਵੀ, ਇੱਥੇ ਵੀ ਆਪਾਂ we will ensure hundred percent security ਔਰ ਜਿੱਥੇ ਜਿੱਥੇ ਉਹਨਾਂ ਦਾ ਹੈਗਾ ਸੇਵਾ ਕਰਨ ਦਾ ਉੱਥੇ ਆਪਾਂ ਆਪਣੇ ਬੰਦੇ ਲਾਏ ਹੋਏ ਨੇ, ਨਾਲ ਸਾਡੇ ਟਾਸਕ ਫੋਰਸ ਵੀ ਹੈਗੀ ਹੈ ਤੇ we will ensure hundred percent fool proof security.
Sir, ਜਿਸ ਤਰੀਕੇ ਦੇ ਨਾਲ ਅੰਮ੍ਰਿਤਸਰ ਦੇ ਵਿੱਚ ਜੋ ਵਰਤਾਰਾ ਹੋਇਆ, ਸੋ ਉਸ ਨੂੰ ਲੈ ਕੇ ਹੁਣ ਤੁਸੀਂ ਕਿਵੇਂ ਜਿਹੜੇ ਬੰਦੇ ਆਇਡੈਂਟੀਫਾਈ ਕਰ ਰਹੇ ਹੋ ਵੀ ਕਿਹੜਾ ਕਿਹੜਾ ਬੰਦਾ ਕੋਈ ਸਸਪੈਕਟ ਜਿਹੜਾ ਹੈਗਾ ਉਹ ਆ ਤਾਂ ਨਹੀਂ ਰਿਹਾ ਅੰਦਰ, ਇਸ ਤਰੀਕੇ ਦੇ ਕੀ ਪ੍ਰਬੰਧ ਨੇ ਖਾਸ?
ਸਾਡੇ ਫ੍ਰਿਸਕਿੰਗ ਦੇ ਡੋਰਸ ਲੱਗੇ ਹੋਏ ਨੇ, ਆਪਾਂ ਉੱਥੇ ਚੈਕਿੰਗ ਵੀ ਕਰ ਰਹੇ ਹੈਗੇ, ਬਾਕੀ ਜਿਹੜੇ ਸਸਪੀਸ਼ੀਅਸ ਬੰਦੇ ਹੈਗੇ ਉਹਨਾਂ ਤੇ ਵੀ ਸਾਡੀ ਨਿਗਾਹ ਹੈਗੀ ਹੈ ਔਰ ਜਿਹੜਾ ਹੈਗਾ ਕਾਫੀ ਚੰਗਾ ਕੰਮ ਸਾਡੇ ਮੁਲਾਜ਼ਮ ਨੇ ਕੱਲ ਉੱਥੇ ਕੀਤਾ, ਜਿਹੜਾ ਕਿ ਇੱਕ ਬੜਾ ਵੱਡਾ ਜਿਹੜਾ ਹੈਗਾ ਇੱਕ ਇਨਸੀਡੈਂਟ ਬਚਾਇਆ ਹੈਗਾ ਉਹਨੇ ਹੋਣ ਤੋਂ। ਤੇ ਮੈਂ ਉਸੇ ਤਰੀਕੇ ਦੇ ਨਾਲ ਆਸ ਕਰਦਾ ਕਿ ਸਾਡੀ ਫੋਰਸ ਜਿਹੜੀ ਇੱਥੇ ਹੈਗੀ ਉਹ ਵਧੀਆ ਤਗੜੇ ਹੋ ਕਰਕੇ ਕੰਮ ਕਰੇਗੀ। ਅਸੀਂ ਇੱਥੇ ਸਾਰੇ ਹਾਜ਼ਰ ਹੈਗੇ ਹਾਂ ਔਰ ਜਿਹੜੀ ਵੀ ਸੇਵਾ ਦਾ ਟਾਈਮ ਹੈਗਾ, we will ensure ਕਿ ਇੱਥੇ hundred percent full proof security ਰਹੇ।
ਸਰ, ਆਊਟਰ ਏਰੀਆ ਜਾਂ ਜਿਹੜਾ ਇਨਰ ਏਰੀਆ, ਉੱਥੇ ਕੋਈ ਨਾਕਾਬੰਦੀ ਵਗੈਰਾ ਵੀ ਇਸ ਤਰੀਕੇ ਦੀ ਕੀਤੀ ਗਈ ਜਾਂ ਫਿਰ ਹਰੇਕ ਬੰਦੇ ਨੂੰ ਅੰਦਰ ਆਉਣ ਦੀ ਇਜਾਜ਼ਤ ਹੈਗੀ?
ਇੱਥੇ ਆਪਾਂ ਨਾਰਮਲ ਤੌਰ ਤੇ ਵੀ ਜਿਹੜਾ ਹੈਗਾ ਆਪਾਂ ਨਾਕੇਬੰਦੀ ਕਰਦੇ ਹਾਂ, ਚੈਕਿੰਗ ਵਗੈਰਾ ਕਰਦੇ ਹਾਂ ਔਰ ਅੱਜ ਵੀ ਸਾਡੇ ਨਾਕੇ ਲੱਗੇ ਹੋਏ ਨੇ। ਅਸੀਂ we will ensure ਜਿਹੜਾ ਸਿਕਿਉਰਿਟੀ ਹੈਗੀ ਹੈ ਉਹ ਬਿਲਕੁਲ ਅਪ ਟੂ the mark ਹੋਵੇ। ਆਪਣੀ ਥ੍ਰੀ ਲੇਅਰਡ ਸਿਕਿਉਰਿਟੀ ਹੈਗੀ ਐਂਡ we will ensure ਕਿ ਸਾਰਾ ਕੁਝ ਬਿਲਕੁਲ ਠੀਕ ਠਾਕ ਬਿਨਾਂ ਕਿਸੇ ਵਿਘਨ ਤੋਂ ਪੂਰਾ ਹੋਵੇ।
ਬਿਲਕੁਲ ਬਿਲਕੁਲ ਤਰ੍ਹਾਂ ਦਾ ਇਹ ਐਸਐਸਪੀ ਰੋਪੜ ਸੀਗੇ ਰੂਪਨਗਰ ਗੁਰਨੀਤ ਖੁਰਾਣਾ।
ਜੀ।
ਔਰ ਉਸ ਤੋਂ ਬਾਅਦ ਗੱਲ ਕਰੀ ਤਾਂ ਇਹ ਜਿਹੜੀ ਹੈਗੀ ਹੈ ਐਸਜੀਪੀਸੀ ਟਾਸਕ ਫੋਰਸ ਦੇ ਅਧਿਕਾਰੀ ਨੇ, ਕਰਮਚਾਰੀ ਨੇ, ਔਰ ਤਮਾਮ ਇਹਨਾਂ ਲੇਅਰਸ ਦੇ ਵਿੱਚ ਜੇ ਗੱਲ ਕਰੀ ਤਾਂ ਸਭ ਤੋਂ ਪਹਿਲਾਂ ਜਦੋਂ ਗੁਰਦੁਆਰਾ ਸਾਹਿਬ ਦੇ ਅੰਦਰ ਦਾਖਲ ਹੁੰਦੇ ਆ ਤਾਂ ਉੱਥੋਂ ਰਸਤੇ ਦੇ ਵਿੱਚ ਜਿਹੜੀ ਹੈ ਉਹ ਡੋਰ ਜਿਹੜੇ ਲਗਾਏ ਗਏ ਨੇ, ਜਿਨ੍ਹਾਂ ਦੇ ਵਿੱਚ ਬਾਡੀ ਸਕੈਨਰ ਲੱਗੇ ਹੋਏ, ਤਾਂ ਜੋ ਹਰੇਕ ਜਿਹੜਾ ਵਿਅਕਤੀ ਕੋਈ ਵੀ ਅੰਦਰ ਦਰਬਾਰ ਸਾਹਿਬ ਦੇ ਵਿੱਚ ਦਾਖਲ।
ਸੋ ਇੱਥੇ ਤਸਵੀਰਾਂ ਲਗਾਤਾਰ ਦਿਖਾ ਰਿਹਾ, ਸਾਡੇ ਨਾਲ ਸਾਡੇ ਸਹਿਯੋਗੀ ਜਗਜੀਤ ਵੀ ਜੁੜੇ ਰਹੇ, ਉਹਨਾਂ ਕੋ ਵੀ ਚਲਦੇ ਆ, ਉਹਨਾਂ ਤੋਂ ਜਾਣਕਾਰੀ ਲੈਂਦੇ ਆ। ਜਗਜੀਤ, ਜਿਸ ਤਰ੍ਹਾਂ ਦੇ ਨਾਲ ਬੀਤੇ ਦਿਨ ਜੋ ਕੁਝ ਵੀ ਹਾਦਸਾ ਵਾਪਰਿਆ ਉਹ ਆਪਣੇ ਆਪ ਦੇ ਵਿੱਚ ਬੜਾ ਹੀ ਜ਼ਿਆਦਾ ਗੰਭੀਰ ਹੈ ਪੂਰਾ ਮਾਮਲਾ ਸੀ, ਲੇਕਿਨ ਅੱਜ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਸੇਵਾ ਨਿਭਾਣੀ ਹੈ। ਯਕੀਨਨ ਪੁਲਿਸ ਲਈ ਵੀ ਹੁਣ ਬੜੀ ਵੱਡੀ ਚੁਣੌਤੀ ਹੈ ਕਿ ਪੂਰਾ ਸੁਰੱਖਿਆ ਦਾ ਘੇਰਾ ਹੋਰ ਵਧਾਇਆ ਗਿਆ ਹੋਵੇਗਾ।
ਜੀ ਬਿਲਕੁਲ ਰਾਧਾ, ਪੁਲਿਸ ਦੇ ਲਈ ਅੱਜ ਬੜੀ ਵੱਡੀ ਚੁਣੌਤੀ ਹੈ, ਕਿਉਂਕਿ ਜਿਸ ਤਰੀਕੇ ਦੀ ਘਟਨਾ ਦਰਬਾਰ 'ਚ ਹੋਈ ਹੈ ਉਹ ਘਟਨਾ ਦੁਬਾਰਾ ਨਾ ਹੋਵੇ, ਉਸ ਨੂੰ ਲੈ ਕੇ ਪੁਲਿਸ ਜਿਹੜੀ ਅੱਜ ਪੂਰੀ ਤਰ੍ਹਾਂ ਦੇ ਨਾਲ ਮੁਸਤੈਦ ਜਿਹੜੀ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਦੇਖੀ ਜਾ ਰਹੀ ਹੈ। ਤਾਂ ਇੱਥੇ ਜੇਕਰ ਗਿਣਤੀ ਦੀ ਗੱਲ ਕਰਾਂ ਤਾਂ ਚਾਰ ਸੌ ਤੋਂ ਸਾਢੇ ਚਾਰ ਸੌ ਜਿਹੜਾ ਪੁਲਿਸ ਮੁਲਾਜ਼ਮ ਹੈ ਜਿਹੜਾ ਉਹ ਸੁਰੱਖਿਆ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਜਿਹੜਾ ਤੈਨਾਤ ਕੀਤਾ ਗਿਆ, ਜਦਕਿ ਐਸਜੀਪੀਸੀ ਵੱਲੋਂ ਵੀ ਸੌ ਤੋਂ ਵੀ ਵੱਧ ਜਿਹੜੇ ਟਾਸਕ ਫੋਰਸ ਦੇ ਜਿਹੜੇ ਸੇਵਾਦਾਰ ਨੇ ਉਹ ਇੱਥੇ ਤੈਨਾਤ ਕੀਤੇ ਗਏ ਨੇ। ਤਸਵੀਰਾਂ ਦੇ ਵਿੱਚ ਮੈਂ ਤੁਹਾਨੂੰ ਦਿਖਾ ਦਿੰਦਾ, ਮੈਟਲ ਡਿਟੈਕਟਰ ਵਗੈਰਾ ਪੁਲਿਸ ਵੱਲੋਂ ਲਗਾਏ ਗਏ ਨੇ, ਥਾਂ ਥਾਂ ਦੇ ਉੱਤੇ ਸੀਸੀਟੀਵੀ ਕੈਮਰੇ ਲਗਾਏ ਗਏ ਨੇ। ਔਰ ਜੇਕਰ ਗੱਲ ਕੀਤੀ ਜਾਵੇ ਲੀਡਰਸ਼ਿਪ ਦੀ ਤਾਂ ਅਕਾਲੀ ਦਲ ਦੀ ਲੀਡਰਸ਼ਿਪ ਦਾ ਵੀ ਇੱਥੇ ਪੁੱਜਣਾ ਸ਼ੁਰੂ ਹੋ ਗਿਆ। ਡਾਕਟਰ ਦਲਜੀਤ ਸਿੰਘ ਚੀਮਾ ਇੱਥੇ ਜਿਹੜੇ ਨੇ ਉਹ ਪਹੁੰਚ ਚੁੱਕੇ ਨੇ, ਉਹਨਾਂ ਦੇ ਨਾਲ ਅਰਸ਼ਦੀਪ ਸਿੰਘ ਕਲੇਰ ਨੇ, ਸਰਬਜੀਤ ਸਿੰਘ ਝਿੰਜਰ ਨੇ, ਗੁਰਪ੍ਰੀਤ ਸਿੰਘ ਰਾਜੂ ਖੰਨਾ ਨੇ। ਵੱਡੀ ਗਿਣਤੀ ਦੇ ਵਿੱਚ ਜਿਹੜੀ ਅਕਾਲੀ ਦਲ ਦੀ ਜਿਹੜੀ ਲੀਡਰਸ਼ਿਪ ਹੈ ਉਹ ਵੀ ਇੱਥੇ ਜਿਹੜੀ ਹੈ ਉਹ ਪਹੁੰਚਣਾ ਸ਼ੁਰੂ ਹੋ ਗਈ ਹੈ ਤੇ ਕੁਝ ਦੇਰ ਬਾਅਦ ਸੁਖਬੀਰ ਸਿੰਘ ਬਾਦਲ ਵੀ ਜਿਹੜੇ ਨੇ ਉਹ ਇੱਥੇ ਪਹੁੰਚ ਜਾਣਗੇ ਤੇ ਇੱਥੇ ਜਿਹੜੀ ਸੇਵਾ ਉਹਨਾਂ ਵੱਲੋਂ ਕੀਤੀ ਜਾਣੀ ਹੈ। ਤਖਤ ਸਾਹਿਬ ਦੇ ਬਿਲਕੁਲ ਥੱਲੇ ਜਿੱਥੇ ਪੌੜੀਆਂ ਨੇ ਉੱਥੇ ਸੁਖਬੀਰ ਸਿੰਘ ਬਾਦਲ ਹੋਰੀ ਜਿਹੜੇ ਨੇ ਉਹ ਬੈਠ ਕੇ ਜਿਹੜੀ ਉਹ ਸੇਵਾ ਜਿਹੜੀ ਕਰਨਗੇ, ਬਰਛਾ ਹੱਥ ਦੇ ਵਿੱਚ ਫੜ ਕੇ ਸੇਵਾ ਜਿਹੜੀ ਉਹਨਾਂ ਨੂੰ ਲਗਾਈ ਗਈ ਹੈ ਉਹ ਕਰਨਗੇ। ਤਾਂ ਉਸ ਤੋਂ ਬਾਅਦ ਗੁਰਬਾਣੀ ਦਾ ਕੀਰਤਨ ਸਰਵਣ ਜਿਹੜਾ ਕਰਨਗੇ। ਗੁਰਬਾਣੀ ਕੀਰਤਨ ਸਰਵਣ ਕਰਨ ਤੋਂ ਬਾਅਦ ਜਿਹੜੇ ਭਾਂਡਿਆਂ ਦੀ ਜਿਹੜੀ ਸੇਵਾ ਹੈ ਲੰਗਰ ਹਾਲ ਦੇ ਵਿੱਚ ਜਾ ਕੇ ਉਹ ਵੀ ਜਿਹੜੀ ਕਰਨ ਦੀ ਜਾਣਕਾਰੀ ਹੈ। ਜਦਕਿ ਜਿਹੜੀ ਬਾਕੀ ਦੀ ਅਕਾਲੀ ਲੀਡਰਸ਼ਿਪ ਹੈਗੀ ਉਸ ਨੂੰ ਜਿਸ ਤਰੀਕੇ ਦੀ ਜਿਹੜੀਆਂ ਤਨਖਾਹ ਜਿਹੜੀ ਲਗਾਈ ਗਈ ਹੈ ਉਹ ਉਸ ਤਰੀਕੇ ਦੇ ਨਾਲ ਜਿਹੜੀ ਭਾਵੇਂ ਕਿ ਟਾਇਲਟ ਸਾਫ਼ ਕਰਨ ਦੀ ਸੇਵਾ ਹੋਵੇ ਜਾਂ ਹੋਰ ਵੱਖ-ਵੱਖ ਜਿਹੜੀਆਂ ਸੇਵਾਵਾਂ ਨੇ, ਉਹ ਵੀ ਜਿਹੜੀ ਬਾਕੀ ਲੀਡਰਸ਼ਿਪ ਆ ਉਹ ਕਰੇਗੀ। ਤਾਂ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਨੇ ਉਹ ਇੱਥੇ ਜਿਹੜੇ ਆਉਣ ਵਾਲੇ ਨੇ, ਉਹਨਾਂ ਨੂੰ ਚੈੱਕ ਕੀਤਾ ਜਾ ਰਿਹਾ ਚੰਗੀ ਤਰ੍ਹਾਂ ਦੇ ਨਾਲ, ਮੈਟਲ ਡਿਟੈਕਟਰ ਦੇ ਨਾਲ ਚੈੱਕ ਕੀਤਾ ਜਾ ਰਿਹਾ। ਪੁਲਿਸ ਦੀ ਜਿਹੜੀ ਹੈ ਤਿੱਖੀ ਜਿਹੜੀ ਹੈ ਬਾਜ਼ ਜਿਹੜੀ ਅੱਖ ਆ, ਉਹ ਅੱਜ ਜਿਹੜੀ ਪੁਲਿਸ ਜਿਹੜੀ ਆ ਉਹ ਦਿਖਾ ਰਹੀ ਹੈ ਇੱਥੇ, ਤਾਂ ਜੋ ਜਿਹੜੀ ਜਿਹੜੀ ਕੱਲ ਘਟਨਾ ਹੋਈ ਆ ਉਸ ਤਰੀਕੇ ਦੀ ਘਟਨਾ ਦੁਬਾਰਾ ਨਾ ਹੋ ਸਕੇ। ਤਾਂ ਇਸ ਲਈ ਹਰ ਆਉਣ ਜਾਣ ਵਾਲੇ ਜਿਹੜੀ ਸੰਗਤ ਹੈ ਉਸ ਨੂੰ ਵੀ ਜਿਹੜਾ ਇੱਥੇ ਕੇਸਗੜ੍ਹ ਸਾਹਿਬ ਦੇ ਵਿੱਚ ਜਿਹੜਾ ਚੈੱਕ ਕੀਤਾ ਜਾ ਰਿਹਾ। ਇਹ ਉਹ ਗੇਟ ਹੈ ਜਿੱਥੋਂ ਜਿਹੜੀ ਸੰਗਤ ਜਿਹੜੀ ਆਉਂਦੀ ਹੈ ਤੇ ਇੱਥੋਂ ਹੀ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉਹ ਆਉਣਗੇ। ਤਾਂ ਇਸ ਸਾਰੇ ਏਰੀਏ ਨੂੰ ਪੂਰੀ ਤਰ੍ਹਾਂ ਦੇ ਨਾਲ ਪੁਲਿਸ ਵੱਲੋਂ ਸੀਲ ਕੀਤਾ ਗਿਆ। ਵੱਡੀ ਗਿਣਤੀ ਦੇ ਵਿੱਚ ਜਿਹੜੇ ਪੁਲਿਸ ਮੁਲਾਜ਼ਮ ਨੇ ਉਹ ਇੱਥੇ ਤੈਨਾਤ ਨੇ ਤੇ ਹਰ ਜਿਹੜਾ ਵਿਅਕਤੀ ਹੈ ਜਿਹੜਾ ਵੀ ਕੇਸਗੜ੍ਹ ਸਾਹਿਬ ਵਿਖੇ ਆ ਰਿਹਾ, ਸੰਗਤ ਦੇ ਰੂਪ ਦੇ ਵਿੱਚ ਆ ਰਿਹਾ, ਤਾਂ ਉਸ ਨੂੰ ਵੀ ਜਿਹੜਾ ਚੈੱਕ ਕੀਤਾ ਜਾ ਰਿਹਾ। ਉਸ ਦੇ ਜਿਹੜੇ ਹੱਥ ਦੇ ਵਿੱਚ ਕਿਸੇ ਦੇ ਬੈਗ ਹੈ ਜਾਂ ਕੋਈ ਹੋਰ ਵਸਤੂ ਹੈ, ਹਰ ਚੀਜ਼ ਨੂੰ ਜਿਹੜਾ ਪੁਲਿਸ ਹੈ ਬੜੀ ਮੁਸਤੈਦੀ ਦੇ ਨਾਲ ਜਿਹੜਾ ਚੈੱਕ ਕਰ ਰਹੀ ਹੈ। ਔਰ ਅਫਸਰਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਐਸਐਸਪੀ ਰੋਪੜ ਗੁਲਨੀਤ ਸਿੰਘ ਖੁਰਾਣਾ ਤੋਂ ਇਲਾਵਾ ਵੱਡੀ ਗਿਣਤੀ ਦੇ ਵਿੱਚ ਐਸਪੀ, ਕਈ ਡੀਐਸਪੀ, ਜਿਹੜੇ ਇੰਸਪੈਕਟਰ ਰੈਂਕ ਦੇ ਅਫਸਰ ਨੇ, ਵੱਡੀ ਗਿਣਤੀ ਦੇ ਵਿੱਚ ਇੱਥੇ ਜਿਹੜੇ ਉਹ ਤੈਨਾਤ ਕੀਤੇ ਗਏ ਨੇ, ਤਾਂ ਜੋ ਜਿਹੜੀ ਸੁਰੱਖਿਆ ਦੇ ਵਿੱਚ ਕਿਸੇ ਕਿਸਮ ਦੀ ਜਿਹੜੀ ਕਮੀ ਨਾ ਰਹਿ ਜਾਵੇ, ਇਸ ਨੂੰ ਯਕੀਨੀ ਜਿਹੜਾ ਪੁਲਿਸ ਨੂੰ ਪੁਲਿਸ ਵੱਲੋਂ ਜਿਹੜੀ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ।
ਜੀ
ਪਰ ਇਹ ਦੇਖਣਾ ਬੜਾ ਅਹਿਮ ਰਹੇਗਾ ਵੀ ਜਦੋਂ ਸੁਖਬੀਰ ਸਿੰਘ ਬਾਦਲ ਆਉਂਦੇ ਨੇ ਤਾਂ ਕਿਸ ਤਰੀਕੇ ਦਾ ਜਿਹੜਾ ਸੁਰੱਖਿਆ ਘੇਰਾ ਉਹਨਾਂ ਦੇ ਆਲੇ ਦੁਆਲੇ ਜਾਂ ਉਹਨਾਂ ਦੇ ਨਜ਼ਦੀਕ ਜਿਹੜਾ ਉਹ ਬਣਾਇਆ ਜਾਵੇਗਾ, ਤਾਂ ਜੋ ਜਿਹੜੀ ਫਿਰ ਤੋਂ ਜਿਹੜੀ ਅਣਸੁਖਾਵੀ ਜਿਹੜੀ ਘਟਨਾ ਜਿਹੜੀ ਉਹ ਨਾ ਵਾਪਰੇ। ਜਿਸ ਤਰੀਕੇ ਦੇ ਨਾਲ ਦਰਬਾਰ ਸਾਹਿਬ ਵਿਖੇ ਜਿਹੜੀ ਘਟਨਾ ਵਾਪਰੀ ਤਾਂ ਉਸ ਤਰੀਕੇ ਦੀ ਦੁਬਾਰਾ ਕੋਈ ਹਰਕਤ ਨਾ ਹੋਵੇ, ਦੁਬਾਰਾ ਕੋਈ ਜਿਹੜਾ ਵਿਅਕਤੀ ਹੈ ਉਹ ਉਸ ਜਗ੍ਹਾ ਦੇ ਉੱਤੇ ਇਸ ਜਗ੍ਹਾ ਤੇ ਉੱਤੇ ਆ ਕੇ ਕੋਈ ਅਜਿਹੀ ਹਰਕਤ ਨਾ ਕਰੇ। ਇਸ ਨੂੰ ਲੈ ਕੇ ਜਿਹੜੀ ਪੁਲਿਸ ਹੈ ਉਹ ਪੂਰੀ ਤਰ੍ਹਾਂ ਦੇ ਨਾਲ ਮੁਸਤੈਦ ਹੈ। ਜੀ ਰਾਧਾ।
ਬਿਲਕੁਲ, ਪੁਲਿਸ ਪੂਰੀ ਤਰ੍ਹਾਂ ਦੇ ਨਾਲ ਮੁਸਤੈਦ ਹੈ, ਕਿਉਂਕਿ ਜੋ ਘਟਨਾ ਬੀਤੇ ਦਿਨ ਵਾਪਰੀ ਆਪਣੇ ਆਪ ਬਹੁਤ ਹੀ ਗੰਭੀਰ, ਹਾਲਾਂਕਿ ਉਸ ਦੀ ਜਾਂਚ ਹੋਣੀ ਚਾਹੀਦੀ ਹੈ ਔਰ ਉਹ ਉਸ ਦੀ ਹੋ ਵੀ ਰਹੀ ਹੈ, ਲੇਕਿਨ ਪੁਲਿਸ ਦੇ ਜੋ ਬਿਆਨ ਨੇ ਔਰ ਜਿਸ ਤਰ੍ਹਾਂ ਦੇ ਨਾਲ ਇਹ ਸਾਰਾ ਘਟਨਾਕ੍ਰਮ ਹੋਇਆ, ਉਹ ਕਈ ਤਰ੍ਹਾਂ ਦੀਆਂ ਜਿਹੜੀਆਂ ਕਮੀਆਂ ਵੱਲ ਵੀ ਇਸ਼ਾਰਾ ਕਰਦਾ। ਲੇਕਿਨ ਇੱਥੇ ਕਿਉਂਕਿ ਸੰਗਤ ਦਾ ਆਣਾ ਜਗਜੀਤ ਲਗਾਤਾਰ ਹੀ ਜਾਰੀ ਰਹਿੰਦਾ ਹੈ, ਲੇਕਿਨ ਸੰਗਤ ਨੂੰ ਕੋਈ ਦਿੱਕਤ ਨਾ ਆਏ ਇਸ ਨੂੰ ਵੀ ਯਕੀਨੀ ਜ਼ਰੂਰ ਬਣਾਇਆ ਜਾ ਰਿਹਾ ਹੋਏਗਾ।
ਜੀ ਬਿਲਕੁਲ, ਸੰਗਤ ਨੂੰ ਫਿਲਹਾਲ ਤਾਂ ਪਰੇਸ਼ਾਨੀ ਤਾਂ ਇਸ ਤਰ੍ਹਾਂ ਦੀ ਕੋਈ ਨਹੀਂ, ਪਰ ਇੱਕ ਗੱਲ ਜ਼ਰੂਰ ਹੈ ਵੀ ਸੰਗਤ ਨੂੰ ਚੈੱਕ ਜ਼ਰੂਰ ਕੀਤਾ ਜਾ ਰਿਹਾ।
ਜੀ
ਸੰਗਤ ਦੇ ਕੋਲ ਕੋਈ ਵੀ ਸਮਾਨ ਹੈ, ਕੋਈ ਵੀ ਵਸਤੂ ਲੈ ਕੇ ਜਿਹੜੀ ਸੰਗਤ ਕੋਈ ਵੀ ਆ ਰਿਹਾ, ਸੰਗਤ ਰੂਪੀ ਕੋਈ ਵੀ ਵਿਅਕਤੀ ਆ ਰਿਹਾ, ਤਾਂ ਉਸ ਨੂੰ ਇੱਥੇ ਪੁਲਿਸ ਵੱਲੋਂ ਜਿਹੜਾ ਉਹ ਚੈੱਕ ਜ਼ਰੂਰ ਕੀਤਾ ਜਾ ਰਿਹਾ, ਤਾਂ ਜੋ ਕੋਈ ਅਜਿਹੀ ਜਿਹੜੀ ਵਸਤੂ ਆ ਉਹ ਗੁਰਦੁਆਰਾ ਸਾਹਿਬ ਦੇ ਕੰਪਲੈਕਸ ਦੇ ਵਿੱਚ ਨਾ ਚਲੀ ਜਾਵੇ ਜਿਸ ਦੇ ਨਾਲ ਕੋਈ ਨੁਕਸਾਨ ਹੋ ਸਕੇ। ਤਾਂ ਇਸ ਨੂੰ ਲੈ ਕੇ ਨੂੰ ਜਿਹੜੀ ਗੰਭੀਰਤਾ ਹੈ ਪੁਲਿਸ ਵੱਲੋਂ ਜ਼ਰੂਰ ਜਿਹੜੀ ਹੈ ਉਹ ਦਿਖਾਈ ਜਾ ਰਹੀ ਹੈ। ਸੀਨੀਅਰ ਅਫਸਰ ਖਾਸ ਤੌਰ ਦੇ ਉੱਤੇ ਬਾਰ-ਬਾਰ ਜਿਹੜੇ ਪੁਲਿਸ ਮੁਲਾਜ਼ਮਾਂ ਨੂੰ ਹਦਾਇਤ ਦਿੰਦੇ ਨਜ਼ਰ ਆਏ ਨੇ, ਪ੍ਰੈਕਟਿਸ ਕਰਾਉਂਦੇ ਵੀ ਨਜ਼ਰ ਆਏ ਨੇ ਵੀ ਤਾਂ ਜੋ ਜੇਕਰ ਕੋਈ ਅਜਿਹੀ ਘਟਨਾ ਹੁੰਦੀ ਹੈ ਤਾਂ ਉਸ ਦੇ ਨਾਲ ਨਜਿੱਠਿਆ ਕਿਸ ਤਰ੍ਹਾਂ ਦੇ ਨਾਲ ਜਾਵੇ। ਉਸ ਨੂੰ ਲੈ ਕੇ ਜਿਹੜੀ ਟ੍ਰੇਨਿੰਗ ਹੈ ਉਹ ਪੁਲਿਸ ਦੇ ਜਿਹੜੇ ਜਵਾਨ ਨੇ ਉਹਨਾਂ ਨੂੰ ਖਾਸ ਤੌਰ ਦੇ ਉੱਤੇ ਸੀਨੀਅਰ ਅਧਿਕਾਰੀਆਂ ਨੂੰ ਵੱਲੋਂ ਦਿੰਦੇ ਹੋਏ ਵੀ ਦੇਖਿਆ ਗਿਆ।
ਤਾਂ ਜੋ ਜੇਕਰ ਕੋਈ ਅਜਿਹੀ ਹਰਕਤ ਕਰਦਾ ਤਾਂ ਉਸ ਨੂੰ ਮੌਕੇ ਦੇ ਉੱਤੇ ਕਿਸ ਤਰ੍ਹਾਂ ਦੇ ਨਾਲ ਕਾਬੂ ਕਰਨਾ, ਇਸ ਗੱਲ ਨੂੰ ਵੀ ਜਿਹੜਾ ਯਕੀਨੀ ਬਣਾਉਣ ਦੀ ਜਿਹੜੀ ਕੋਸ਼ਿਸ਼ ਹੈ ਜਿਹੜੀ ਹੈ ਉਹ ਉਹ ਕੀਤੀ ਜਾ ਰਹੀ ਹੈ। ਤੇ ਮੈਂ ਅਕਾਲੀ ਦਲ ਦੀ ਲੀਡਰਸ਼ਿਪ ਦੇ ਕੋਲ ਜਾਣ ਦੀ ਕੋਸ਼ਿਸ਼ ਕਰਦਾ, ਗੱਲ ਕਰਨ ਦੀ ਕੋਸ਼ਿਸ਼ ਕਰਦਾ ਵੀ ਅਕਾਲੀ ਦਲ ਦੀ ਲੀਡਰਸ਼ਿਪ ਜਿਹੜੀ ਤਮਾਮ ਇੱਥੇ ਪਹੁੰਚੀ ਹੈ ਉਹਨਾਂ ਦਾ ਕੀ ਕਹਿਣਾ। ਮੇਰੇ ਨਾਲ ਸਰਬਜੀਤ ਸਿੰਘ ਝਿੰਜਰ ਮੇਰੇ ਨਾਲ ਮੌਜੂਦ ਨੇ। ਝਿੰਜਰ ਸਾਹਿਬ, ਕੀ ਲੱਗਦਾ ਜਿਸ ਤਰੀਕੇ ਦੇ ਨਾਲ ਕੱਲ ਜਿਹੜੀ ਘਟਨਾ ਵਾਪਰੀ ਤਾਂ ਉਸ ਤੋਂ ਬਾਅਦ ਅੱਜ ਤੁਸੀਂ ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਉਹ ਦੇਖ ਰਹੇ ਹੋ?
ਸ਼ਿਕਬਦਾਂ ਜੀ, ਦੇਖੋ ਜਿਹੜੀ ਕੱਲ ਘਟਨਾ ਵਾਪਰੀ ਆ, ਘਟੀਆ ਉਹ ਬੰਦਾ ਜਿਹਨੇ ਘਟਨਾ ਨੂੰ ਅੰਜਾਮ ਦਿੱਤਾ, ਉਹਨੂੰ ਭੇਜਣ ਵਾਲੇ ਮਾਸਟਰਮਾਈਂਡ ਉਹ ਉਸ ਤੋਂ ਘਟੀਆ, ਜਿਹੜੇ ਉਹਦੀ ਸਪੋਰਟ ਕਰ ਰਹੇ ਨੇ ਉਹਨਾਂ ਤੋਂ ਵੱਧ ਘਟੀਆ, ਕਿਉਂਕਿ ਗੁਰੂ ਘਰ ਦੇ ਵਿੱਚ ਗੋਲੀਆਂ ਚਲਾਉਣ ਵਾਲੇ ਨੂੰ ਸਹੀ ਠਹਿਰਾਉਣ ਵਾਲੇ ਘਟੀਆ ਲੋਕ ਨੇ। ਉਹਨਾਂ ਦੀ ਮਤਲਬ ਜਾਂਚ ਪੜਤਾਲ ਹੋਣੀ ਚਾਹੀਦੀ ਆ। ਹੁਣੇ ਅਸੀਂ ਡੀਐਸਪੀ ਸਾਹਿਬ ਕੋਲ ਖੜੇ ਸੀ, ਮੈਂ ਇਹ ਹਰਭਜਨ ਸਿੰਘ ਆ, ਕੋਈ ਹਰਭਜਨ ਸਿੰਘ ਅਨੰਦਪੁਰ ਸਾਹਿਬ ਦੇ ਨਾਂ ਦੀ ਆਈਡੀ ਆ, ਜਿਹੜਾ ਲਿਖ ਕੇ ਪਾ ਰਿਹਾ ਕਿ ਮੌਤ ਦੀ ਸਜ਼ਾ ਮਿਲਣੀ ਚਾਹੀਦੀ ਹੈ। ਸੋ ਇਹ ਲੋਕਾਂ ਦੀ ਪਹਿਚਾਣ ਹੁਣ ਪ੍ਰਸ਼ਾਸਨ ਨੂੰ ਕਰਨੀ ਚਾਹੀਦੀ ਹੈ, ਉਹਨਾਂ ਜਲਦੀ ਤੋਂ ਜਲਦੀ ਮਤਲਬ ਦੇਖਣਾ ਚਾਹੀਦਾ ਆ। ਹੁਣੀ ਮੈਂ ਹਾਲੇ ਚੀਮਾ ਸਾਹਿਬ ਨੂੰ ਦਿਖਾ ਕੇ ਹਟਿਆ, ਹਲੇ ਦੋ ਮਿੰਟ ਪਹਿਲਾਂ ਆ ਮੇਰੀ ਫੇਸਬੁੱਕ ਆਈਡੀ ਤੇ ਆਇਆ ਹੋਇਆ, ਹਰਭਜਨ ਸਿੰਘ ਅਨੰਦਪੁਰ ਸਾਹਿਬ ਦੇ ਨਾਂ ਤੇ ਆਈਡੀ ਆ ਤੇ ਸਟੇਟਸ ਪਾਏ ਹੋਏ ਨੇ, ਬਕਾਇਦਾ ਐਕਟਿਵ ਆਈਡੀ ਆ। ਮਤਲਬ ਇਹ ਇਦਾਂ ਦੇ ਜਿਹੜੇ ਸ਼ਰਾਰਤੀ ਅਨਸਰ ਨੇ, ਘਟੀਆ ਲੋਕ ਨੇ, ਇਹ ਇਹਨਾਂ ਨੂੰ ਮਤਲਬ ਪ੍ਰਸ਼ਾਸਨ ਨੂੰ ਚੈੱਕ ਕਰਨਾ ਚਾਹੀਦਾ ਫੌਰਨ ਤੌਰ ਤੇ ਕਿ ਕੌਣ ਨੇ। ਅਨੰਦਪੁਰ ਸਾਹਿਬ ਵੀ ਖੜ੍ਹੇ ਆ ਤੇ ਅਨੰਦਪੁਰ ਸਾਹਿਬ ਦੇ ਹੀ ਬੰਦਾ ਇਹ ਲਿਖ ਕੇ ਪਾ ਰਿਹਾ, ਠੀਕ ਹੈ। ਗੱਲ ਗੱਲ ਕੀ ਹੈ, ਇਹ ਇਹ ਜਾਣ ਬੁੱਝ ਕੇ ਇਹ ਜਾਣ ਬੁੱਝ ਕੇ ਏਜੰਸੀਆਂ ਵੱਲੋਂ, ਸਰਕਾਰਾਂ ਵੱਲੋਂ ਕਰਵਾਇਆ ਜਾ ਰਿਹਾ।
ਅਰਸ਼ਦੀਪ ਸਿੰਘ ਕਲੇਰ ਵੀ ਮੇਰੇ ਨਾਲ ਨੇ,
ਕੋਈ ਆਮ ਲੋਕ ਨਹੀਂ ਹੈਗੇ। ਜੇ ਤੁਸੀਂ ਕਹੋ ਕਿ ਉਹ ਆਮ ਸੰਗਤ ਹੈ, ਕਿ ਆਮ ਲੋਕ ਨੇ, ਕਿ ਆਮ ਸੰਗਤ ਚੋਂ ਕੋਈ ਬੰਦਾ ਆਇਆ ਵੈਪਨ ਲੈ ਕੇ ਗੋਲੀ ਚਲਾ ਗਿਆ, ਅੱਧਾ ਪੌਣਾ ਘੰਟਾ ਪਹਿਲਾਂ ਤਾਂ ਤੁਹਾਡੇ ਪੀਟੀਸੀ ਦੇ ਪੱਤਰਕਾਰ ਨੇ ਸਾਨੂੰ ਦੱਸਤਿਆ ਸੀ ਕਿ ਇੱਥੇ ਕੋਈ ਵੱਡੀ ਘਟਨਾ ਵਾਪਰ ਸਕਦੀ ਹੈ, ਕੋਈ ਮਤਲਬ ਇਹਦੇ ਤੇ ਐਕਸ਼ਨ ਲਓ। ਪਰ ਪ੍ਰਧਾਨ ਸਾਹਿਬ ਨੂੰ ਅਸੀਂ ਕਿਹਾ ਵੀ ਕਿ ਇੱਥੇ ਨਾਲ ਖੜਦੇ, ਪਰ ਪ੍ਰਧਾਨ ਸਾਹਿਬ ਨੇ ਮਨਾ ਕਰਤਾ ਕਿ ਸੇਵ ਅਸੀਂ ਸੇਵਾ ਇਕੱਲਿਆਂ ਨੇ ਕਰਨੀ ਹੈ ਤੇ ਸਾਰੇ ਦੂਰ ਹੋ ਜਾਓ, ਤੇ ਅੱਧੇ ਘੰਟੇ ਬਾਅਦ ਹੀ ਉਹ ਘਟਨਾ ਵਾਪਰ ਜਾਂਦੀ ਹੈ। ਸੋ ਜੇ ਕਹਿਣ ਦਾ ਮਤਲਬ ਤੁਹਾਡੇ ਪੀਟੀਸੀ ਦੇ ਪੱਤਰਕਾਰ ਕੋਲੇ ਖਬਰ ਪਹੁੰਚ ਗਈ ਤਾਂ ਪ੍ਰਸ਼ਾਸਨ ਕੋਲ ਗੱਲ ਪਹੁੰਚ ਗਈ, ਉਹਦੇ ਬਾਵਜੂਦ ਵੀ ਉਹ ਬੰਦਾ ਜਿਹੜਾ ਮਤਲਬ ਇੱਕ ਕਿਹੋ ਜਿਹੇ ਕਿਹੋ ਜਿਹੇ ਅਪਰਾਧਿਕ ਮਾਮਲਿਆਂ 'ਚ ਪਾਕਿਸਤਾਨ ਤੱਕ ਜਾ ਕੇ ਆਈ ਇਸ ਦਾ ਏਜੰਟ ਹੈ, ਤੇ ਉਹ ਬੰਦੇ ਨੂੰ ਪ੍ਰਸ਼ਾਸਨ ਐਸਪੀ ਸਾਹਿਬ ਅੰਮ੍ਰਿਤਸਰ ਵਾਲੇ ਉਹਨੂੰ ਮਤਲਬ ਜੱਫੀਆਂ ਪਾ ਕੇ ਮਿਲਦੇ ਫਿਰ ਰਹੇ ਨੇ। ਘੰਟਾ ਪਹਿਲਾਂ ਚੀਮਾ ਸਾਹਿਬ ਨੂੰ ਦਿਖਾ ਰਹੇ ਨੇ ਫੋਟੋ, ਕਹਿੰਦੇ ਸੀ ਕੱਲ੍ਹ ਦਾ ਪਿੱਛਾ ਕਰ ਰਿਹਾ, ਖਾਕ ਪਿੱਛਾ ਕਰ ਰਹੇ ਸੀ ਇਹ ਪ੍ਰਸ਼ਾਸਨ, ਕਾਹਦਾ ਪਿੱਛਾ ਕਰ ਰਹੇ ਸੀ? ਜਦੋਂ ਬੰਦਾ ਵੈਪਨ ਲੈ ਕੇ ਤਾਂ ਕੋਲ ਪਹੁੰਚ ਗਿਆ, ਦੋ ਦਿਨ ਦੋ ਦੋ ਇੱਕ ਦਿਨ ਪਹਿਲਾਂ ਉਹ ਨਾਲ ਨਾਲ ਫਿਰਦਾ ਰਿਹਾ। ਟੋਟਲੀ ਫੇਲਰ ਹੈ ਸਰਕਾਰ ਦਾ, ਪ੍ਰਸ਼ਾਸਨ ਦਾ। ਮੈਂ ਤਾਂ ਇੱਥੇ ਤੱਕ ਕਹਾਂਗਾ ਕਿ ਏਜੰਸੀਆਂ ਨਾਲ ਰਲ ਕੇ ਇਹ ਘਟੀਆ ਕੰਮ ਕਰਾਉਣ ਦੇ ਵਿੱਚ ਤੁਲੀਆਂ ਹੋਈਆਂ ਨੇ। ਇਹ ਜਿਹੜੇ ਪਹਿਲਾਂ ਵੀ ਪੰਜਾਬ ਦੇ ਵਿੱਚ ਤਿੰਨ ਚਾਰ ਸਾਲ ਤੋਂ ਮਰਡਰ ਹੋ ਰਹੇ ਨੇ, ਗੋਲੀਆਂ ਚੱਲ ਰਹੀਆਂ, ਨੌਜਵਾਨ ਭੁੰਨਿਆ ਜਾ ਰਿਹਾ, ਕੋਈ ਐਂ ਨਹੀਂ, ਇਹ ਸਭ ਮਿਲੀ ਭੁਗਤ ਆ ਸਟੇਟ ਦੀ, ਏਜੰਸੀਆਂ ਦੀ। ਤੇ ਇਹ ਤੇ ਘਟੀਆ ਦੇਖੋ ਗੱਲ ਕਮਿਸ਼ਨਰ ਸਾਹਿਬ ਕਮਿਸ਼ਨਰ ਸਾਹਿਬ ਬਿਆਨ ਯਾਰ, ਮਤਲਬ ਲੱਖ ਲੱਖ ਲਾਹਨਤ ਹੈ ਯਾਰ, ਮਤਲਬ ਦਸਤਾਨਾ ਬੰਨ੍ਹ ਕੇ ਆਪਾਂ ਝੂਠ ਬੋਲੀ ਜਾਂਦੇ ਆ, ਮਤਲਬ ਲੱਖ ਲੱਖ ਲਾਹਨਤਾਂ ਨੇ ਉਹ ਲੋਕਾਂ ਦੇ ਜਿਹੜੇ ਝੂਠ ਬੋਲ ਰਹੇ ਨੇ।
ਪਰ ਜਿਸ ਤਰੀਕੇ ਨਾਲ ਕੱਲ ਬਿਆਨ ਦਿੱਤਾ ਉਹਨਾਂ ਵੱਲੋਂ, ਹਾਂ
ਗੁਰੂ ਦੇ ਦਰ ਤੇ ਗੁਰੂ ਦੇ ਗੁਰੂ ਨੇ ਆਪਣੇ ਸੇਵਕ ਦੀ ਆਪ ਜਿਹੜੀ ਆ ਉਹ ਜਾਨ ਮਾਲ ਦੀ ਰਾਖੀ ਕੀਤੀ। ਅੱਜ ਵੀ ਗੁਰੂ ਦੇ ਦਰ ਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਪਹੁੰਚੇ, ਗੁਰੂ ਸਾਹਿਬ ਆਪ ਬਖਸ਼ਿੰਦ, ਗੁਰੂ ਨੇ ਆਪ ਆਪਣੇ ਸੇਵਕ ਨੂੰ ਬਖਸ਼ ਕੱਲ ਜਿਹੜੀ ਆ ਉਹਦੀ ਰੱਖਿਆ ਕੀਤੀ ਆ। ਸੋ ਮੈਂ ਸਮਝਦਾ ਕਿ ਇਹ ਹੁਣ ਕਿਹੜੇ ਲੋਕ ਨੇ ਜਿਹੜੇ ਹੁਣ ਇੱਥੇ ਤੱਕ ਤਾਂ ਸਾਬਤ ਹੋ ਗਿਆ। ਮਜੀਠੀਆ ਸਾਹਿਬ ਨੇ ਵੀ ਕੱਲ੍ਹ ਪ੍ਰੈਸ ਕਾਨਫਰੰਸ ਕੀਤੀ ਕਿ ਪ੍ਰਸ਼ਾਸਨ ਦਾ ਆਪ ਤੁਲਿਆ ਹੋਇਆ, ਨਾਲ ਜੱਫੀਆਂ ਪਾਉਂਦਾ ਫਿਰਦਾ। ਹੁਣ ਆਹ ਹੁਣ ਆਈਡੀ ਦੱਸੀ ਅਸੀਂ, ਇਹਦੇ ਬਾਵਜੂਦ ਕਾਰਵਾਈ ਨਹੀਂ ਹੁੰਦੀ ਫਿਰ।
ਬਿਲਕੁਲ, ਸਰਬਜੀਤ ਸਿੰਘ ਝਿੰਜਰ ਹੋਰਾਂ ਨੇ ਜਿਹੜੀ ਆਈਡੀ ਜਿਹੜੀਆਂ ਨੇ ਉਹ ਦਿਖਾਈਆਂ ਨੇ ਵੀ ਹਜੇ ਵੀ ਜਿਹੜੇ ਕੁਝ ਲੋਕ ਨੇ, ਸ਼ਰਾਰਤੀ ਜਿਹੜੇ ਲੋਕ ਨੇ, ਉਹ ਕਿਤੇ ਨਾ ਕਿਤੇ ਸੋਸ਼ਲ ਮੀਡੀਆ ਦੇ ਉੱਤੇ ਹਜੇ ਵੀ ਜਿਹੜੇ ਕਮੈਂਟਸ ਜਿਹੜੇ ਨੇ ਉਹ ਪਾ ਰਹੇ ਨੇ ਔਰ ਪੁਲਿਸ ਜਿਹੜੀ ਆ ਉਹਨਾਂ ਲੋਕਾਂ ਦੇ ਉੱਤੇ ਨਜ਼ਰ ਨਹੀਂ ਰੱਖ ਰਹੀ।
ਜੀ ਬਿਲਕੁਲ
ਇਸ ਤਰ੍ਹਾਂ ਦੀ ਗੱਲ ਜਿਹੜੀ ਆ ਸਰਬਜੀਤ ਸਿੰਘ ਝਿੰਜਰ ਹੋਰਾਂ ਵੱਲੋਂ ਜਿਹੜੀ ਪੁਲਿਸ ਨੂੰ ਵੀ ਜਿਹੜੀ ਆ।
ਬਿਲਕੁਲ ਇੱਥੇ ਆਗੂਆਂ ਵੱਲੋਂ ਜਿਹੜੀ ਪ੍ਰਤੀਕਿਰਿਆ ਤਾਂ ਤਿੱਖੀਆਂ ਦਿੱਤੀਆਂ ਜਾ ਰਹੀਆਂ ਨੇ ਜੋ ਘਟਨਾ ਵਾਪਰੀ। ਮਨਜੋਤ ਕੋਲ ਇੱਕ ਵਾਰ ਫੇਰ ਚੱਲਦੇ ਆ। ਮਨਜੋਤ, ਹੁਣ ਜਿਸ ਤਰ੍ਹਾਂ ਦੇ ਨਾਲ ਕਿਉਂਕਿ ਨੌਂ ਵਜੇ ਪਹੁੰਚ ਰਿਹਾ ਸੇਵਾ ਦੇ ਲਈ ਸੁਖਬੀਰ ਸਿੰਘ ਬਾਦਲ ਨੇ, ਉੱਥੇ ਹੀ ਅੱਜ ਪੁਲਿਸ ਪ੍ਰਸ਼ਾਸਨ ਲਈ ਵੀ ਬੜੀ ਵੱਡੀ ਜ਼ਿੰਮੇਵਾਰੀ ਹੈ ਸੁਰੱਖਿਆ ਦੇ ਲਿਹਾਜ਼ ਨਾਲ।
ਬਿਲਕੁਲ ਰਾਧਾ, ਇਹ ਵੀ ਜਿਹੜੀ ਚੀਜ਼ ਬੜੀ ਅਹਿਮ ਹੈ ਕਿ ਸੁਰੱਖਿਆ ਦੇ ਪੁਖਤਾ ਪ੍ਰਬੰਧ ਕੀਤੇ ਨੇ। ਉੱਥੇ ਹੀ ਜਿਹੜੀ ਇਹ ਜ਼ਿੰਮੇਵਾਰੀ ਜ਼ਿਆਦਾਤਰ ਜੇ ਅਸੀਂ ਗੱਲ ਕਰੀ ਤਾਂ shriomani akali dal ਦੇ ਕਈ ਨੁਮਾਇੰਦੇ, ਕਈ ਲੀਡਰ ਜਿਹੜੇ ਖੁਦ ਸਾਂਭ ਰਹੇ ਨੇ, ਕਿਉਂਕਿ ਐਸਓਆਈ ਤੋਂ ਵੀ ਕਈ ਜਿਹੜੇ ਲੀਡਰ ਪਹੁੰਚੇ। ਉੱਥੇ ਹੀ ਮੁੱਖ ਬੁਲਾਰਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਅਰਸ਼ਦੀਪ ਸਿੰਘ ਕਲੇਰ ਵੀ ਪਹੁੰਚੇ ਹੋਏ। ਗੱਲਬਾਤ ਕਰਾਂਗੇ। ਅਰਸ਼ਦੀਪ ਜੀ, ਕਿੱਦਾਂ ਦੇ ਪ੍ਰਬੰਧ ਜਿਹੜੇ ਪੁਲਿਸ ਦੇ ਤੁਹਾਨੂੰ ਹੁਣ ਲੱਗਦੇ ਨੇ, ਕੀ ਹਾਲਾਤ ਨੇ ਇੱਥੇ? ਤੁਸੀਂ ਪਹੁੰਚ ਕੇ ਜਾਇਜ਼ਾ ਵੀ ਲੈ ਰਹੇ ਹੋ।